ਅਸੀਂ ਆਜ਼ਾਦ ਇਲੈਕਸ਼ਨ ਲੜੇ ਸੀ। ਮੇਰੇ ਮਦਰ ਖੁਸ਼ਵੰਤ ਕੌਰ ਗੋਲੜੀਆ ਇੱਥੋਂ ਇਲੈਕਸ਼ਨ ਲੜੇ ਜੀ। ਦੋ ਹਜ਼ਾਰ ਬਾਰਾਂ ਦੇ ਵਿੱਚ ਪੰਜਵੀਂ ਵਾਰ ਮੇਰੇ ਪਿਤਾ ਸਰਦਾਰ ਹਰਚਰਨ ਸਿੰਘ ਗੋਲਵੜੀਆ ਇੱਥੋਂ ਕੌਂਸਲਰ ਬਣ ਕੇ ਇੱਥੋਂ ਮੇਅਰ ਚੁਣੇ ਗਏ ਜੀ, ਤੇ ਮੇਅਰ ਬਣ ਕੇ ਇੱਥੇ ਅਸੀਂ ਸੇਵਾ ਕੀਤੀ ਸੀ ਜੀ।
ਅਕਾਲੀ ਦਲ ਦੀ ਗੱਲ ਕਰ ਲਈਏ ਸਰ, ਅਕਾਲੀ ਦਲ ਨੂੰ ਲੋਕ ਇਸ ਵਕਤ ਸੀਰੀਅਸ ਨਹੀਂ ਲੈ ਰਹੇ, ਕੀ ਕਾਰਨ ਕੀ ਲੱਗਦਾ ਵਾ? ਕਿਉਂਕਿ ਅਹ, ਕਾਫੀ ਪਾਰਟੀ ਜਿਹੜੀ ਕਿ ਅਹ, ਪਿੱਛੇ ਜਾ ਰਹੀ ਹੈ।
ਦੇਖੋ ਜੀ, ਜਿਹੜੀ ਪਾਰਟੀ ਦਾ ਮੁੱਦਾ ਹੈ, ਅਕਾਲੀ ਦਲ ਦੀਆਂ ਕੁਝ ਜਿਹੜੀਆਂ ਅਸੀਂ ਕਹਿ ਸਕਦੇ ਹਾਂ ਵੀ ਪਿਛਲੇ ਸਮੇਂ ਦੇ ਵਿੱਚ ਸਾਨੂੰ ਇਲੈਕਸ਼ਨਾਂ ਦੇ ਵਿੱਚ ਸਫਲਤਾ ਨਹੀਂ ਮਿਲੀ, ਪਰ ਇਹ ਗੱਲ ਕਹਿਣਾ ਕਿ ਅਕਾਲੀ ਦਲ ਪਿੱਛੇ ਜਾ ਰਹੀ ਹੈ, ਉਹਦਾ ਮਤਲਬ ਇਹ ਨਹੀਂ ਹੁੰਦਾ। ਲੋਕਾਂ ਨੇ ਜਿਹੜਾ ਅਕਾਲੀ ਤੇ ਕਾਂਗਰਸ ਨੂੰ ਛੱਡ ਕੇ ਜਿਹੜੀ ਤੀਜੀ ਪਾਰਟੀ ਨੂੰ ਚੁਣਿਆ ਸੀਗਾ, ਅੱਜ ਉਹਦਾ ਕਲੀਅਰ ਰਿਜ਼ਲਟ ਲੋਕ ਆਪ ਦੇਖ ਰਹੇ ਆ, ਆਪ ਭੁਗਤ ਰਹੇ ਨੇ ਜੀ। ਜੋ ਇਸ ਟਾਈਮ ਹਾਲਾਤ ਨੇ ਸਰਕਾਰ ਦੇ, ਜੋ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਤੇ ਜਿੰਨੀ ਕੁ ਇਹਨਾਂ ਦੀ ਮਾੜੀ ਮੈਂ ਕਾਰਗੁਜ਼ਾਰੀ ਕਵਾਂ ਰਹੀ ਹੈ, ਉਹ ਲੋਕ ਅੱਜ ਮੈਂ ਕਹਿੰਦਾ ਸਾਨੂੰ ਵਾਜਾਂ ਮਾਰ ਰਹੇ ਆ, ਸਾਨੂੰ ਉਡੀਕ ਰਹੇ ਨੇ। ਉਹ ਚਾਹੁੰਦੇ ਆ ਕਿ ਅਕਾਲੀ ਦਲ ਆਵੇ, ਜਿਹੜੀ ਅਕਾਲੀ ਦਲ ਨੇ ਇੰਨੀ ਡਿਵੈਲਪਮੈਂਟ ਕੀਤੀ। ਅਕਾਲੀ ਦਲ ਦੇ ਟਾਈਮ ਦੇ ਵਿੱਚ ਜੋ ਪੰਜਾਬ ਦੇ ਵਿੱਚ ਡਿਵੈਲਪਮੈਂਟ ਹੋਈ ਹੈ, ਦੋ ਹਜ਼ਾਰ ਬਾਰਾਂ 'ਚ ਮੇਰੇ ਫਾਦਰ ਮੇਅਰ ਬਣੇ ਜਾਂ ਉਸ ਤੋਂ ਪਹਿਲਾਂ ਵੀ ਜੋ ਡਿਵੈਲਪਮੈਂਟ ਲੁਧਿਆਣੇ ਸ਼ਹਿਰ 'ਚ ਅਕਾਲੀ ਦਲ ਦੇ ਟਾਈਮ ਹੋਈ ਹੈ, ਉਹ ਲੋਕ ਭਲੀ ਭਾਂਤ ਜਾਣਦੇ ਆ। ਤੇ ਅੱਜ ਵੀ ਹਰ ਬੰਦੇ ਕੋਲ ਜਿਹਦੇ ਕੋਲ ਬੈਠ ਜਾਓ ਕਿ ਜੋ ਅਕਾਲੀ ਦਲ ਦੇ ਟਾਈਮ ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਜਦੋਂ ਸਾਡੇ ਡਿਪਟੀ ਮੁੱਖ ਮੰਤਰੀ ਸੀਗੇ, ਜੋ ਉਸ ਟਾਈਮ ਦੇ ਵਿੱਚ ਡਿਵੈਲਪਮੈਂਟ ਹੋਈ ਆ, ਉਹ ਸਾਰਿਆਂ ਦੇ ਅੱਖਾਂ ਦੇ ਸਾਹਮਣੇ ਆ ਤੇ ਲੋਕ ਅੱਜ ਉਹਨਾਂ ਨੂੰ ਯਾਦ ਕਰਦੇ ਆ ਜੀ।
ਅਕਾਲੀ ਦਲ ਦੇ ਜਿਸ ਤਰ੍ਹਾਂ ਪ੍ਰੋਜੈਕਟ ਲਿਆਂਦੇ ਹੋਏ, ਚਾਹੇ ਤੇ ਆਟਾ ਦਾਲ ਦੀ ਸਕੀਮ ਦੀ ਗੱਲ ਕਰ ਲਈਏ, ਚਾਹੇ ਪੁਲਾਂ ਦੀ ਗੱਲ ਕਰ ਲਈਏ, ਚਾਹੇ ਐਂਬੂਲੈਂਸ ਦੀ ਗੱਲ ਕਰ ਲਈਏ, ਕੀ ਲੱਗਦਾ ਵਾ ਅਹ, ਇਸ ਵਕਤ ਅਹ, ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਉਸ ਤੇ ਮੋਹਰ ਲਾ ਕੇ ਅਹ, ਆਪਣੇ ਅਹ, ਉਸ ਨੂੰ ਇਹ ਇਹ ਸਾਬਤ ਕਰੇ ਵੀ ਸਾਡੇ ਵੱਲੋਂ ਕੀਤਾ ਜਾ ਰਿਹਾ ਕੰਮ?
ਇਹ ਬਿਲ- ਬਿਲਕੁਲ ਸੱਚਾਈ ਹੈ ਜੀ। ਜਿੰਨੇ ਨੀਲੇ ਕਾਰਡ ਦੀ ਜਿਹੜੀ ਸਕੀਮ ਆਈ ਹੈ ਜੀ, ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੈ ਕੇ ਆਏ ਸੀ। ਉਹਨਾਂ ਨੇ ਵਾਅਦਾ ਕੀਤਾ ਸੀ ਦੋ ਹਜ਼ਾਰ ਸੱਤ ਦੇ ਵਿੱਚ, ਜਦੋਂ ਉਹਨਾਂ ਨੇ ਕਿਹਾ ਵੀ ਮੈਂ ਆਟਾ ਦਾਲ ਫ੍ਰੀ ਦਊਂਗਾ, ਤੇ ਲੋਕਾਂ ਨੂੰ ਉਦੋਂ ਲੱਗਦਾ ਸੀ ਇਹ ਕਿਵੇਂ ਪੋਸੀਬਲ ਹੈ। ਅੱਜ ਵੀ ਮੈਨੂੰ ਯਾਦ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਆਪਣੀ ਸਪੀਚ 'ਚ ਕਿਹਾ ਸੀ ਕਿ ਮੈਂ ਸੜਕਾਂ ਉਹ ਬਣਾਉਂਗਾ ਜਿਹੜੀਆਂ ਬੰਬਾਂ ਨਾਲ ਨਹੀਂ ਟੁੱਟਣਗੀਆਂ, ਤੇ ਅੱਜ ਵੀ ਲੋਕ ਯਾਦ ਕਰਦੇ ਆ ਜੀ ਉਹ ਗੱਲਾਂ ਨੂੰ ਵੀ ਇਹ ਗੱਲ ਪੋਸੀਬਲ ਕਹਿਣੀ, ਜੋ ਕਿਹਾ ਉਹ ਕੀਤਾ ਜੀ। ਚਾਹੇ ਉਹ ਇੰਪੋਸੀਬਲ ਕੰਮ ਸੀਗੇ ਤਾਂ ਵੀ ਉਹ ਕਰਕੇ ਪੋਸੀਬਲ ਕਰਕੇ ਦਿਖਾਏ। ਤੇ ਜਿੰਨੇ ਕੰਮ ਅਕਾਲੀ ਦਲ ਦੀ ਗਵਰਨਮੈਂਟ ਨੇ ਕੀਤੇ ਲੋਕ ਜਾਣਦੇ ਆ। ਬਿਜਲੀ ਸਰਪਲਸ ਦੀ ਗੱਲ ਕਰਦੇ ਆ ਜੀ, ਕਿੰਨਾ ਮਾੜਾ ਹਾਲ ਹੁੰਦਾ ਸੀ ਜੀ ਬਿਜਲੀ ਦਾ। ਬਿਜਲੀ ਸਰਪਲਸ ਕਿਹਾ ਤੇ ਕਰਕੇ ਦਿਖਾਈ, ਔਰ ਬਾਕੀ ਸੂਬਿਆਂ ਨੂੰ ਪੰਜਾਬ ਬਿਜਲੀ ਵੇਚਦਾ ਰਿਹਾ ਸੀ। ਅੱਜ ਵੀ ਬਿਜਲੀ ਦੇ ਹਾਲਾਤ ਜੋ ਨੇ, ਅੱਜ ਇੱਥੇ ਬੈਠੇ ਆ ਸੀ, ਅੱਜ ਦਿਹਾੜੀ 'ਚ ਵੀ ਦੋ ਕੇ ਤਿੰਨ ਵਾਰ ਲਾਈਟ ਗਈ ਆ। ਸਰਦੀਆਂ ਦਾ ਮੌਸਮ ਹੈ ਜੀ, ਕੋਈ ਕਾਰਨ ਹੀ ਨਹੀਂ ਜੀ ਬਿਜਲੀ ਜਾਣ ਦਾ, ਪਰ ਹਾਲਾਤ ਇੰਨੇ ਮਾੜੇ ਨੇ ਕਿ ਲੋਕ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ ਜੋ ਡਿਵੈਲਪਮੈਂਟ ਅਕਾਲੀ ਦਲ ਗਵਰਨਮੈਂਟ ਦੇ ਵਿੱਚ ਹੋਈ, ਔਰ ਇੱਕੋ ਇੱਕ ਪਾਰਟੀ ਹੈ ਜਿਹੜੀ ਡਿਵੈਲਪਮੈਂਟ ਦੇ ਮੁੱਦੇ ਤੇ ਇਲੈਕਸ਼ਨਾਂ ਲੜਦੀ ਹੈ ਜੀ।
ਅਕਾਲੀ ਦਲ ਨੇ ਬੀਜੇਪੀ ਨੂੰ ਛੱਡ ਕੇ ਕੁਝ ਗਲਤੀ ਨਹੀਂ ਕੀਤੀ ਲੱਗਦੀ, ਤੁਹਾਨੂੰ ਕੀ ਲੱਗਦਾ? ਅਗਰ ਅ, ਦੁਬਾਰਾ ਗੱਲ ਕਰ ਲਈਏ, ਬੀਜੇਪੀ ਔਰ ਅਕਾਲੀ ਦਲ ਦਾ ਗਠਬੰਧਨ ਹੋ ਸਕਦਾ?
ਦੇਖੋ ਜੀ, ਗਲਤੀਆਂ ਜਿਹੜੀਆਂ ਹੁੰਦੀਆਂ ਨੇ ਇਹ ਪਾਰਟੀ ਦੇ ਵੱਡੇ ਲੈਵਲ ਦੇ ਡਿਸੀਜਨ ਹੁੰਦੇ ਆ ਜੀ।
ਕੁਝ ਕਾਰਨਾਂ ਕਰਕੇ ਕਿਸਾਨੀ ਮੋਰਚੇ ਜਾਂ ਹੋਰ ਜਿਹੜੇ ਮੁੱਦੇ ਸੀਗੇ, ਉਹਨਾਂ ਕਰਕੇ ਗੱਠਜੋੜ ਤੋੜਿਆ ਗਿਆ। ਅਕਾਲੀ ਦਲ ਬੀਜੇਪੀ ਦੀ ਗਵਰਨਮੈਂਟ ਇਕੱਠੀ ਰਹੀ ਜੀ, ਇਕੱਠੀ ਰਹਿ ਕੇ ਬਹੁਤ ਵਧੀਆ ਕੰਮ ਕੀਤੇ ਜੀ, ਇਕੱਠੇ ਹੀ ਰਲ ਕੇ ਕੰਮ ਕੀਤੇ। ਤੇ ਅੱਗੇ ਵੀ ਦੇਖੋ ਜੋ ਅੱਗੇ ਪਾਰਟੀ ਦੇ ਹਾਈ ਕਮਾਂਡ ਨੇ ਡਿਸੀਜਨ ਲੈਣੇ ਆ। ਕੁਝ ਸਾਡੇ ਮੁੱਦੇ ਨੇ ਜੀ ਸ਼੍ਰੋਮਣੀ ਅਕਾਲੀ ਦਲ ਦੇ, ਜਿਹੜੇ ਮੁੱਦਿਆਂ ਤੇ ਅੱਜ ਸਾਡੇ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਜਾਂ ਹੋਰ ਜਿਹੜੀ ਅੱਜ ਮੌਜੂਦਾ ਬਲਵਿੰਦਰ ਸਿੰਘ ਭੂੰਦੜ ਨੇ ਜੀ ਸਾਡੇ ਐਕਟਿੰਗ ਪ੍ਰੈਜ਼ੀਡੈਂਟ, ਜਾਂ ਸਾਰੇ ਜਿਹੜੇ ਮੁੱਦੇ ਸਾਡੇ ਅਕਾਲੀ ਦਲ ਦੇ ਨੇ, ਜੇ ਉਹ ਮੁੱਦੇ ਹੱਲ ਹੁੰਦੇ ਆ, ਹੋ ਸਕਦਾ ਜੀ ਕੱਲ ਦੁਬਾਰਾ ਅਲਾਈਅੰਸ ਵੀ ਹੋ ਜਾਵੇ ਜੀ।
ਅਹ ਤੁਹਾਡੇ ਵਾਰਡ ਤੇ ਆਨੇ ਆ ਸਰ, ਵਾਰਡ ਦੇ ਵਿੱਚ ਗੱਲ ਕਰੀਏ, ਅਹ ਤੁਹਾਨੂੰ ਕੀ ਲੱਗਦਾ ਵੀ ਕਿਹੜੇ ਕਿਹੜੇ ਕੰਮ ਜਿਹੜੇ ਕਿ ਪੈਂਡਿੰਗ ਨੇ?
ਵਾਰਡ ਦੀ ਤਾਂ ਮੈਂ ਤੁਹਾਨੂੰ ਜੇ ਗੱਲ ਦੱਸਾਂ ਜੀ, ਇਹ ਵਾਰਡ 'ਚ ਪੱਚੀ ਸਾਲ ਨੁਮਾਇੰਦਗੀ ਕਰਨ ਤੋਂ ਬਾਅਦ ਜੋ ਹਾਲਾਤ ਪਿਛਲੇ ਸੱਤਾਂ ਸਾਲਾਂ ਦੇ ਵਿੱਚ ਸਾਡੇ ਵਾਰਡ ਦੇ ਹੋ ਗਏ, ਮੈਂ ਹੈਰਾਨ ਆ ਜੀ। ਡਿਵੈਲਪਮੈਂਟ ਦੇ ਕੰਮ ਕਰਾਣੇ, ਕੋਈ ਸਮਰਸੀਬਲ ਲਵਾਉਣਾ, ਕੋਈ ਸੀਵਰੇਜ ਪਾਉਣਾ ਤਾਂ ਬਹੁਤ ਵੱਡੇ ਕੰਮ ਸੀ ਜੀ। ਪਿਛਲੇ ਸੱਤਾਂ ਸਾਲਾਂ ਦੇ ਵਿੱਚ ਸਾਡੇ ਵਾਰਡ ਨੰਬਰ ਜੋ ਇਕਤਾਲੀ ਸੀ ਪਹਿਲਾਂ, ਹੁਣ ਚੁਤਾਲੀ ਬਣ ਗਿਆ, ਝਾੜੂ ਤੱਕ ਨਹੀਂ ਲੱਗਿਆ। ਮੇਰੇ ਫਾਦਰ ਸਰਦਾਰ ਹਰਚੰਦ ਸਿੰਘ ਗੋਲਵੜੀਆ ਜਦੋਂ ਇੱਥੋਂ ਕੌਂਸਲਰ ਵੀ ਸੀਗੇ, ਮੇਰੇ ਮਦਰ ਸੀਗੇ, ਮੇਅਰ ਵੀ ਬਣੇ, ਇੱਕ ਇੱਕ ਲੋਕ ਇਸ ਵਾਰਡ ਦੇ ਜਾਣਦੇ ਆ ਕਿ ਸਾਡੇ ਟਾਈਮ ਦੇ ਵਿੱਚ ਦੋ ਵਾਰ ਦਿਨ 'ਚ ਝਾੜੂ ਲੱਗਦਾ ਸੀ। ਅੱਜ ਕਿਸੇ ਨੂੰ ਪੁੱਛ ਲਓ ਜੀ ਕਿ ਝਾੜੂ ਲੱਗਦਾ, ਉਹਦਾ ਜਵਾਬ ਹੈ ਨਾ। ਦੋ ਦੋ ਤਿੰਨ ਤਿੰਨ ਬਾਅਦ ਝਾੜੂ ਲੱਗਦਾ ਜੀ। ਔਰ ਉਸ ਤੋਂ ਬਾਅਦ ਸਾਡੇ ਵਾਰਡ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਗੰਦਾ ਪਾਣੀ ਆਉਂਦਾ ਜੀ, ਕਿਸੇ ਦੀ ਕੋਈ ਸੁਣਵਾਈ ਨਹੀਂ, ਲੋਕ ਅੱਕੇ ਪਏ ਆ ਜੀ, ਪਰੇਸ਼ਾਨ ਹੋਏ ਪਏ ਨੇ। ਔਰ ਸੀਵਰੇਜ ਦੀ ਐਡੀ ਵੱਡੀ ਸਮੱਸਿਆ, ਸਾਰਾ ਵਾਰਡ ਦੇ ਸਾਡੇ ਜਿੰਨੇ ਸੀਵਰ ਨੇ ਚੋਕ ਹੋਏ ਹੋਏ ਆ, ਸਫਾਈ ਬਿਲਕੁਲ ਨਹੀਂ ਜੀ, ਲਾਈਟਾਂ ਖਰਾਬ ਨੇ। ਇੱਕ ਲਾਈਟ ਠੀਕ ਕਰਾਉਣੀ ਕਿੱਡਾ ਕੁ ਵੱਡਾ ਨੁਮਾਇੰਦੇ ਵਾਲੀ ਕੰਮ ਆ, ਕੋਈ ਲਾਈਟਾਂ ਨਹੀਂ ਠੀਕ ਹੁੰਦੀਆਂ ਜੀ। ਬਹੁਤ ਮਾੜੇ ਹਾਲਾਤ ਨੇ ਜੀ ਇਸ ਵਾਰਡ ਦੇ। ਔਰ ਇਸ ਗੱਲ ਦਾ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਜਿੱਦਾਂ ਪਹਿਲਾਂ ਸੇਵਾ ਕਰਦੇ ਰਹੇ, ਜੋ ਸਮੱਸਿਆਵਾਂ ਨੇ, ਚਾਹੇ ਝਾੜੂ ਲੱਗਣ ਦੀਆਂ, ਲਾਈਟਾਂ ਠੀਕ ਕਰਨੀਆਂ, ਇਹ ਨੁਮਾਇੰਦੇ ਦੀ ਡਿਊਟੀ ਹੁੰਦੀ ਹੈ ਜੀ ਵੀ ਉਸ ਨੁਮਾਇੰਦੇ ਨੇ ਇਹ ਸਾਰੇ ਕੰਮ ਕਰਾਉਣੇ ਆ। ਇਹ ਤਾਂ ਡਿਊਟੀ ਦੇ ਤੌਰ ਤੇ ਆਪਾਂ ਇਹ ਸਾਰੇ ਕੰਮ ਕਰਨੇ ਹੁੰਦੇ ਆ। ਜਿਹਨੂੰ ਮੈਂ ਤਾਂ ਇਹ ਗੱਲ ਅਗਲੀ ਇਹ ਵੀ ਕਹਿਣਾ ਵੀ ਜਿਹਨੂੰ ਇਹ ਜੌਬ ਫਿੱਟ ਨਹੀਂ ਹੈਗੀ, ਉਹਨਾਂ ਨੂੰ ਇਸ ਪੰਗੇ ਦੇ ਵਿੱਚ ਨਹੀਂ ਪੈਣਾ ਚਾਹੀਦਾ। ਜੇ ਤੁਹਾਨੂੰ ਨਹੀਂ ਕੰਮ ਕਰਾਉਣੇ ਆਉਂਦੇ, ਨਹੀਂ ਤੁਹਾਡੇ ਤੋਂ ਕੰਮ ਕਰਾਏ ਜਾਂਦੇ, ਤਾਂ ਤੁਹਾਨੂੰ ਇਲੈਕਸ਼ਨਾਂ ਨਹੀਂ ਲੜਨੀਆਂ ਚਾਹੀਦੀਆਂ। ਲੋਕਾਂ ਦੇ ਨਾਲ ਫੇਕ ਪ੍ਰੋਮਿਸਸ, ਲੋਕਾਂ ਦੇ ਨਾਲ ਝੂਠ ਖਿਲਵਾੜ ਨਹੀਂ ਕਰਨਾ ਚਾਹੀਦਾ।
ਸੀਵਰੇਜ ਦੀ ਗੱਲ ਕੀਤੀ ਸਰ ਤੁਸੀਂ, ਜਿਸ ਤਰ੍ਹਾਂ ਕਿ ਸੀਵਰੇਜ ਹੈਗਾ, ਤੀਹ ਚਾਲੀ ਸਾਲ ਹੋ ਗਿਆ ਉਹੀ ਪਾਈਪਾਂ ਪਾਈਆਂ ਹੋਈਆਂ ਵਾ ਤੇ ਸੀਵਰੇਜ ਸਰ ਆਪੇ ਜਿਹੜੇ ਚੋਕ ਹੋਣਗੇ ਹੋਣਗੇ।
ਜੀ
ਕੀ ਲੱਗਦਾ ਵਾ ਅਗਰ ਤੁਹਾਡੀ ਸਰਕਾਰ ਆਂਦੀ ਹੈ, ਤੁਹਾਡੇ ਵੱਲੋਂ ਕੀ ਕਾਰਗੁਜ਼ਾਰੀ ਕੀਤੀ ਜਾਏਗੀ, ਉਸ ਦੀ ਸੀਵਰੇਜ ਦੀ ਜਿਹੜੀ ਸਮੱਸਿਆ ਕਿਸ ਤਰ੍ਹਾਂ ਹੱਲ ਕੀਤੀ ਜਾਏਗੀ?
ਦੇਖੋ ਜੀ, ਉਹਦਾ ਸਭ ਤੋਂ ਪਹਿਲਾ ਕੰਮ ਤਾਂ ਹੁੰਦਾ ਜਿਹੜੇ ਐਗਜ਼ਿਸਟਿੰਗ ਸੀਵਰ ਨੇ। ਠੀਕ ਹੈ ਤੁਹਾਡੀ ਗੱਲ, ਜਿਹੜੇ ਸੀਵਰੇਜ ਪੁਰਾਣੇ ਪਏ ਹੋਏ ਆ, ਇਹ ਵੀ ਮੇਰੇ ਫਾਦਰ ਸਾਹਿਬ ਦੇ ਟਾਈਮ ਤੇ ਹੀ ਸਾਰੇ ਸੀਵਰ ਪਏ ਸੀ ਜੀ। ਅੱਜ ਉਹ ਸੀਵਰ ਜਿਹੜੇ ਨੇ ਓਵਰਲੋਡਡ ਚੱਲ ਰਹੇ ਆ, ਪਰ ਇਹਦਾ ਮਤਲਬ ਇਹ ਨਹੀਂ ਕਿਹਾ ਜਾ ਸਕਦਾ ਕਿ ਸੀਵਰੇਜ ਨੇ ਜਿਹੜੇ ਉਹ ਕੰਮ ਨਹੀਂ ਕਰਦੇ। ਸੀਵਰ ਫੁੱਲ ਨੇ, ਸੀਵਰਾਂ ਦੀ ਸਫਾਈ ਨਹੀਂ ਕੀਤੀ ਜਾਂਦੀ। ਹਾਂ, ਸਾਡੇ ਏਰੀਏ ਦੇ ਵਿੱਚ ਕੁਝ ਜਗ੍ਹਾ ਇੱਦਾਂ ਦੀਆਂ ਨੇ ਜਿੱਥੇ ਸੀਵਰ ਨਵੇਂ ਪੈਣ ਦੀ ਡਿਮਾਂਡ ਹੈ। ਜਿਵੇਂ ਕੱਲ ਮੈਂ ਰਾਜਰ ਸਟਰੀਟ 'ਚ ਗਿਆ ਜੀ, ਰਾਜਰ ਸਟਰੀਟ ਦੇ ਉੱਤੇ ਮੈਨੂੰ ਇੱਕ ਪਰਿਵਾਰ ਦੇ ਜਿਹੜੇ ਜੀ ਮਿਲੇ, ਉਹਨਾਂ ਨੇ ਮੈਨੂੰ ਇਹ ਕਿਹਾ ਜੀ ਵੀ ਸਾਡੇ ਸੀਵਰ ਦੀ ਸਮੱਸਿਆ, ਪਰ ਇਹ ਕੋਈ ਵੀ ਹੱਲ ਨਹੀਂ ਕਰਾ ਸਕਦਾ।
ਤੇ ਮੈਨੂੰ ਉਹਨਾਂ ਨੂੰ ਕਹਿਣਾ ਪਿਆ ਜੀ ਵੀ ਇਹ ਇੱਦਾਂ ਦਾ ਕਿਹੜਾ ਪ੍ਰੋਬਲਮ ਹੈ ਜਿਹੜੀ ਨਹੀਂ ਹੱਲ ਹੋ ਸਕਦੀ? ਕਹਿੰਦੇ ਜੀ ਇੱਥੇ ਸੀਵਰ ਦੀ ਸਮੱਸਿਆ ਤੇ ਸੀਵਰ ਨਵਾਂ ਪਾ ਕੇ ਹੀ ਹੱਲ ਹੋਊਗਾ, ਉੱਦਾਂ ਨਹੀਂ ਹੋ ਸਕਦਾ। ਤੇ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾ ਕੇ ਆਇਆ ਵੀ ਜੇ ਤੁਸੀਂ ਮੈਨੂੰ ਚੁਣ ਕੇ ਭੇਜਦੇ ਹੋ, ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਤੁਹਾਡਾ ਇਹ ਚੈਲੰਜ ਕਬੂਲ ਕਰਦਾ ਵੀ ਜਿਹੜਾ ਤੁਸੀਂ ਮੈਨੂੰ ਕਿਹਾ ਕਿ ਕੋਈ ਸੀਵਰ ਨਹੀਂ ਇੱਥੇ ਪਵਾ ਸਕਦਾ, ਮੈਂ ਤੁਹਾਨੂੰ ਸੀਵਰ ਪਵਾ ਕੇ ਦਿਖਾਊਂਗਾ ਤੇ ਸੀਵਰ ਚਾਲੂ ਕਰਾ ਕੇ ਦਿਖਾਊਂਗਾ।
ਤੁਸੀਂ ਕਿਹਾ ਸੀ ਅਗਰ ਅਗਰ ਜਿਸ ਤਰ੍ਹਾਂ ਕਿ ਇਹ ਜਿਹਦੇ ਕੋਲ ਕੰਮ ਨਹੀਂ ਹੁੰਦੀ, ਸੇਵਾ ਨਹੀਂ ਹੁੰਦੀ, ਉਸ ਨੂੰ ਇਹ ਯਾਨੀ ਕਿ ਇਲੈਕਸ਼ਨ ਨਹੀਂ ਲੜਨੇ ਚਾਹੀਦੇ, ਠੀਕ ਹੈ, ਇਹ ਸੇਵਾ ਨਹੀਂ ਨਿਭਾਉਣੀ ਚਾਹੀਦੀ।
ਬਿਲਕੁਲ ਜੀ,
ਤੁਹਾਨੂੰ ਨਹੀਂ ਲੱਗਦਾ ਕਿ ਅਗਰ ਕੋਈ ਬੰਦਾ ਕੋਈ ਕੌਂਸਲਰ ਦਫ਼ਤਰ ਇੱਕ ਸਾਈਨ ਵੀ ਕਰਾਣੇ ਪੈਣ, ਉਸ ਨੂੰ ਅੱਧਾ ਅੱਧਾ ਘੰਟਾ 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 ਵੇਟ ਕਰਨੀ ਪੈਂਦੀ ਹੈ?
ਇਹ ਬਿਲਕੁਲ ਸੱਚੀ ਗੱਲ ਹੈ ਜੀ। ਦੇਖੋ, ਅੱਜ ਕੱਲ੍ਹ ਹਰ ਬੰਦਾ ਬਹੁਤ ਜ਼ਿਆਦਾ ਬਿਜ਼ੀ ਹੈ ਜੀ, ਕਿਸੇ ਕੋਲ ਇੰਨਾ ਟਾਈਮ ਨਹੀਂ ਕਿ ਕੋਈ ਕਿਸੇ ਦੇ ਦਫ਼ਤਰ 'ਚ ਜਾ ਕੇ ਵੇਟ ਕਰੇ। ਤੁਹਾਨੂੰ ਇੱਕ ਸਿਸਟਮ ਇੱਦਾਂ ਦਾ ਬਣਾਉਣਾ ਚਾਹੀਦਾ ਹੈ ਜੀ ਵੀ ਜਿਹੜੀ ਤੁਹਾਡੇ ਕੋਈ ਸਾਈਨ, ਦੇਖੋ ਤੁਸੀਂ ਜਦੋਂ ਨੁਮਾਇੰਦੇ ਚੁਣੇ ਜਾਂਦੇ ਹੋ ਤਾਂ ਲੋਕਾਂ ਦੀ ਤੁਸੀਂ ਅਟੈਸਟੇਸ਼ਨ ਕਰਨੀ ਹੁੰਦੀ ਹੈ। ਮੈਂ ਬਤੌਰ ਵਕੀਲ ਇਹ ਗੱਲ ਚੰਗੀ ਤਰ੍ਹਾਂ ਸਮਝਦਾ ਜੀ ਵੀ ਲੋਕਾਂ ਦੇ ਜਿਹੜੇ ਡਾਕੂਮੈਂਟਸ ਆ, ਅਟੈਸਟ ਕਰਾਉਣੇ, ਸਾਰੇ ਕੰਮ ਕਰਾਉਣੇ ਕਿੱਦਾਂ ਕਰਾਏ ਜਾਂਦੇ ਨੇ। ਇਹ ਕੰਮਾਂ ਦੇ ਵਿੱਚ ਮੈਂ ਤਾਂ ਇਹੀ ਲੋਕਾਂ ਨੂੰ ਕਹੂੰਗਾ ਕਿ ਜਿਹੜੇ ਕੰਮ ਨੇ, ਆਪਣਾ ਨੁਮਾਇੰਦਾ ਉਹ ਚੁਣੋ ਜਿਹੜਾ ਪੜ੍ਹਿਆ ਲਿਖਿਆ ਹੋਵੇ, ਤੁਹਾਡੀਆਂ ਸਮੱਸਿਆਵਾਂ ਨੂੰ ਸਮਝਦਾ ਹੋਵੇ, ਤੁਹਾਡੇ ਜਿਹੜੇ ਕੰਮ ਨੇ ਉਹ ਕੰਮਾਂ ਦੀ ਗੱਲ ਜਿਹੜੀ ਹੈ ਸਹੀ ਟਿਕਾਣੇ ਤੇ ਪਹੁੰਚਾਈ ਜਾਵੇ। ਹੁਣ ਸਾਡੇ ਏਰੀਏ ਦੇ ਵਿੱਚ ਇਸ ਟਾਈਮ ਨਸ਼ੇ ਦੀ ਬੜੀ ਵੱਡੀ ਸਮੱਸਿਆ ਜੀ। ਕੋਈ ਵੀ ਨੁਮਾਇੰਦਾ ਇਸ ਏਰੀਏ ਦੇ ਨੇ ਅੱਜ ਤੱਕ ਨਸ਼ੇ ਦੀ ਆਵਾਜ਼ ਨਹੀਂ ਚੱਕੀ ਔਰ ਸਾਡੇ ਆਪਣੇ ਘਰਾਂ ਦੇ ਬੱਚੇ, ਜਿਸ ਏਰੀਏ 'ਚ ਅਸੀਂ ਰਹਿੰਦੇ ਹਾਂ, ਮੈਂ ਜੰਮਿਆ ਪਲਿਆ ਜਿਸ ਏਰੀਏ ਜਿਸ ਏਰੀਏ 'ਚ ਮੈਂ ਵੱਡਾ ਹੋਇਆ, ਸਾਡੇ ਹੀ ਭਰਾ ਨੇ ਜਿਹੜੇ ਅੱਜ ਇਸ ਦਲਦਲ ਦੇ ਵਿੱਚ ਫਸੇ ਆ। ਔਰ ਮੈਂ ਇਹ ਬਹੁਤ ਵੱਡਾ ਇੱਕ ਲੋਕਾਂ ਨਾਲ ਪ੍ਰੋਮਿਸ ਕਰਦਾ ਕਿ ਆਪਣੇ ਏਰੀਏ ਨੂੰ ਨਸ਼ਾ ਮੁਕਤ ਕਰਕੇ ਦਿਖਾਵਾਂਗੇ। ਤੁਹਾਨੂੰ ਲਿਖਣਾ ਆਉਣਾ ਚਾਹੀਦਾ ਹੈ, ਤੁਹਾਨੂੰ ਅਫਸਰਾਂ ਤੋਂ ਜਵਾਬਦੇਹੀ ਕਰਨੀ ਆਉਣੀ ਚਾਹੀਦੀ ਹੈ। ਜਦੋਂ ਤੁਸੀਂ ਲਿਖ ਕੇ, ਮੈਂ ਬਤੌਰ ਵਕੀਲ ਜਦੋਂ ਮੈਂ ਲਿਖ ਕੇ ਲੋਕਾਂ ਨੂੰ, ਅਫਸਰਾਂ ਨੂੰ ਜਦੋਂ ਮੈਂ ਚਿੱਠੀ ਲਿਖੂੰਗਾ, ਅਫਸਰਾਂ ਨੂੰ ਉਸ ਗੱਲ ਦਾ ਜਵਾਬ ਦੇਣਾ ਪਊਗਾ। ਜਦੋਂ ਇਕੱਠੇ ਹੋ ਕੇ ਲੋਕ ਮੈਨੂੰ ਇਹ ਗੱਲ ਕਹਿੰਦੇ ਨੇ ਕਿ ਸਾਡੇ ਏਰੀਏ ਦੇ ਵਿੱਚ ਬਹੁਤ ਵੱਡਾ, ਕਿਉਂਕਿ ਮੇਰੇ ਫਾਦਰ ਜਦੋਂ ਇੱਥੇ ਨੁਮਾਇੰਦੇ ਸੀ, ਕਿਸੇ ਦੀ ਇੱਥੇ ਜ਼ਰੂਰਤ ਨਹੀਂ ਸੀ ਹੁੰਦੀ, ਸਭ ਡਰਦੇ ਸੀ ਕਿ ਇੱਥੋਂ ਦੇ ਨੁਮਾਇੰਦੇ ਨੇ ਜਿਹੜੇ, ਕੱਲ੍ਹ ਨੂੰ ਅਸੀਂ ਕੋਈ ਗਲਤ ਕੰਮ ਕਰਾਂਗੇ, ਨਸ਼ਾ ਵੇਚਾਂਗੇ ਤੇ ਸਾਡਾ ਖਿਲਾਫ ਇੱਥੇ ਐਕਸ਼ਨ ਹੋ ਸਕਦਾ। ਹੁਣ ਜਿਹੜੇ ਨਸ਼ੇੜੀ ਸੀਗੇ, ਜਿਹੜੇ ਨਸ਼ੇ ਵੇਚਦੇ ਆ, ਉਹ ਬੇਲਗਾਮ ਹੋ ਗਏ ਨੇ ਤੇ ਉਹ ਨਿਰੰਤਰ ਜਿਹੜੀ ਹੈ ਕਰਪਟ ਗਲਤ ਪ੍ਰੈਕਟਿਸਿਸ ਚੱਲਦੀਆਂ, ਇਹਨਾਂ ਦਾ ਸੁਧਾਰ ਕੀਤਾ ਜਾਊਗਾ ਔਰ ਪਹਿਲ ਦੇ ਆਧਾਰ ਤੇ ਕੀਤਾ ਜਾਊਗਾ।
ਔਰ ਲੋਕ ਤੁਹਾਨੂੰ ਅਗਰ ਜਿੱਤ ਦਾ ਫਤਵਾ ਦਿੰਦੇ, ਤੁਹਾਡੇ ਕਿਹੜੇ ਕਿਹੜੇ ਤੁਸੀਂ ਕੰਮ ਕਰਵਾਉਣੇ ਚਾਹੋਗੇ ਜਿਹੜੇ ਤੁਹਾਨੂੰ ਜ਼ਰੂਰੀ ਲੱਗ ਰਹੇ ਨੇ?
ਦੇਖੋ ਜੀ, ਪਹਿਲੀ ਗੱਲ ਤਾਂ ਜਿਹੜੇ ਬਾਕੀ ਕਹਿੰਦੇ ਨੇ ਕੰਮ ਨੇ, ਮੈਂ ਉਹਨਾਂ ਨੂੰ ਕੰਮ ਨਹੀਂ ਕਹਿੰਦਾ, ਮੈਂ ਉਹਨਾਂ ਨੂੰ ਡਿਊਟੀ ਕਹਿੰਦਾ ਜੀ।
ਬਿਲਕੁਲ।
ਜਿਵੇਂ ਸਾਡੇ ਵਾਰਡ ਦੇ ਵਿੱਚ ਕੁਝ ਏਰੀਏ ਨੇ, ਪ੍ਰਤਾਪ ਨਗਰ ਦੇ ਵਿੱਚ ਆ ਪਾਣੀ ਦੀ ਬੜੀ ਸਮੱਸਿਆ, ਪਾਣੀ ਨਹੀਂ ਮਿਲਦਾ। ਗਲੀ ਨੰਬਰ ਚਾਰ ਦੇ ਵਿੱਚ ਮੈਂ ਪ੍ਰਤਾਪ ਨਗਰ ਜਾ ਕੇ ਆਇਆ ਜੀ।
ਉੱਥੇ ਉਸ ਗਲੀ ਦੇ ਵਿੱਚ ਇੱਕ ਸਮਰਸੀਬਲ ਦੀ ਰਿਕੁਆਇਰਮੈਂਟ ਸੀ, ਜਿਹੜੇ ਨੁਮਾਇੰਦੇ ਸੀਗੇ ਉਹਨਾਂ ਨੇ ਵਾਅਦਾ ਕੀਤਾ ਪਰ ਨਹੀਂ ਲਵਾਇਆ ਜੀ। ਪਹਿਲ ਦੇ ਆਧਾਰ ਤੇ ਲਵਾਇਆ ਜਾਊ। ਉੱਥੇ ਸੀਵਰ ਦੀ ਪ੍ਰੋਬਲਮ ਹੈ ਜੀ, ਪਹਿਲ ਦੇ ਆਧਾਰ ਤੇ ਉੱਥੇ ਸੀਵਰ ਵੱਡਾ ਪਾਇਆ ਜਾਊਗਾ ਜੀ। ਚਾਹੇ ਰਾਜੜ ਸਟਰੀਟ ਹੋ ਗਈ, ਉਹ ਏਰੀਆ ਹੋ ਗਿਆ। ਹੁਣ ਮੈਂ ਭਗਵਾਨ ਚੌਂਕ ਗਲੀ ਨੰਬਰ ਅੱਠ 'ਚ ਜਾ ਕੇ ਆਇਆ ਜੀ। ਸਾਡੇ ਏਰੀਏ ਦੇ ਨੁਮਾਇੰਦਿਆਂ ਨੇ ਉੱਥੇ ਵਾਅਦਾ ਕੀਤਾ ਸੀਗਾ ਕਿ ਸਮਰਸੀਬਲ ਲਵਾਉਣਾ, ਉਹ ਸਮਰਸੀਬਲ ਨਹੀਂ ਲੱਗੇ, ਕੋਈ ਨਹੀਂ ਹੋਏ। ਇਹ ਤਾਂ ਨੇ ਜੀ ਡਿਊਟੀਆਂ। ਅੱਗੇ ਮੈਂ ਕੰਮ ਦੱਸਦਾ ਤੁਹਾਡੇ ਨੁਮਾਇੰਦੇ ਦਾ ਕੀ ਹੋਣਾ ਚਾਹੀਦਾ। ਅੱਜ ਲੋੜ ਹੈ ਲੋਕਾਂ ਦੀਆਂ ਸਮੱਸਿਆਵਾਂ ਸਮਝਣ ਦੀ। ਅੱਜ ਸਾਡੇ ਨੌਜਵਾਨ ਵਿਹਲੇ ਤੁਰੇ ਫਿਰਦੇ ਨੇ, ਉਹਨਾਂ ਨੂੰ ਕੋਈ ਇੰਪਲੋਇਮੈਂਟ ਨਹੀਂ ਮਿਲਦੀ। ਉਹਨਾਂ ਲਈ ਇੰਪਲੋਇਮੈਂਟ ਜਨਰੇਸ਼ਨ ਕਰਨ ਦੀ ਲੋੜ ਹੈ ਜੀ। ਸਾਡੇ ਏਰੀਆ ਦੇ ਵਿੱਚ ਬੱਚਿਆਂ ਨੂੰ ਇਹ ਨਹੀਂ ਪਤਾ ਅਸੀਂ ਫਰਦਰ ਕੀ ਕਰਨਾ ਹੈ, ਉਹਨਾਂ ਨੂੰ ਗਾਈਡ ਕਰਨ ਦੀ ਲੋੜ ਹੈ। ਮੈਂ ਬਤੌਰ ਵਕੀਲ ਲੋਕਾਂ ਨੂੰ ਲੀਗਲ ਜਿਹੜੀ ਆਪਣੇ ਸਲਾਹ ਦੀ ਲੋੜ ਹੈ, ਉਹ ਬਿਲਕੁਲ ਵੀ ਸਲਾਹ ਸਹੀ ਨਹੀਂ ਮਿਲੀ ਜਾਂਦੀ, ਲੋਕ ਧੱਕੇ ਖਾਂਦੇ ਆ। ਔਰ ਮੈਂ ਆਪਣੇ ਵੱਲੋਂ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਕਿ ਜੇ ਤੁਸੀਂ ਮੈਨੂੰ ਚੁਣ ਕੇ ਇਸ ਏਰੀਏ ਚੋਂ ਬਣਾਉਂਦੇ ਹੋ, ਜਿੱਦਾਂ ਮੇਰੇ ਪਿਤਾ ਸਰਦਾਰ ਹਰਚੰਦ ਸਿੰਘ ਗੋਲਵੜੀਆ ਇਸ ਏਰੀਏ ਦੀ ਸੇਵਾ ਕਰਦੇ ਰਹੇ ਨੇ, ਉਵੇਂ ਹੀ ਮੈਂ ਸੇਵਾ ਕਰੂੰਗਾ ਜੀ। ਉਸ ਤੋਂ ਇਲਾਵਾ ਅਪੀਲ ਕਰਦਾ ਲੋਕਾਂ ਨੂੰ ਕਿ ਨੌਜਵਾਨਾਂ ਨੂੰ ਹੁਣ ਮੌਕਾ ਦੇਣਾ ਚਾਹੀਦਾ, ਪੜ੍ਹੇ ਲਿਖੇ ਨੌਜਵਾਨਾਂ ਨੂੰ ਮੌਕਾ ਦੇਣਾ ਚਾਹੀਦਾ। ਜੇ ਕੋਈ ਪੜ੍ਹੇ ਲਿਖੇ ਨੌਜਵਾਨ ਤੁਹਾਡੇ ਅੱਗੇ ਆਣਗੇ ਤਾਂ ਉਹ ਤੁਹਾਡੇ ਮਸਲੇ ਆ ਜਿਹੜੇ ਭੱਜ ਦੌੜ ਕਰਕੇ ਤੁਹਾਡੇ ਨਾਲ ਲੱਗ ਕੇ ਕਰਾ ਸਕਦੇ ਆ, ਤੇ ਤੁਹਾਡੇ ਨੁਮਾਇੰਦੇ ਵਿੱਚ ਦ੍ਰਿੜਤਾ ਹੋਣੀ ਚਾਹੀਦੀ ਹੈ ਜੀ, ਉਹਦੀ ਜਿਹੜੀ ਆਪਣਾ ਮਨੋਬਲ ਕਾਇਮ ਹੋਣਾ ਚਾਹੀਦਾ ਜੀ, ਉਹਦੇ ਦਮ ਹੋਣਾ ਚਾਹੀਦਾ ਵੀ ਮੈਂ ਇਹ ਕੰਮ ਕਰਾਉਣਾ, ਤੇ ਜ਼ਿੰਮੇਵਾਰੀ ਸਮਝਦੇ ਹੋਏ ਸਾਰੇ ਕੰਮ ਕਰਵਾਉਣੇ ਚਾਹੀਦੇ।
ਕੌਂਸਲਰ ਨੂੰ ਉਹਦੇ ਕੰਮਾਂ ਦੇ ਆਧਾਰ ਤੇ ਵੋਟ ਪੈਂਦੀ ਹੈ।
ਜੀ।
ਤੇ ਦੂਸਰਾ ਤੁਸੀਂ ਇਹ ਦੱਸੋ ਕਿ ਅਹ, ਆਪਣੇ ਵਾਰਡ ਵਾਸੀਆਂ ਨੂੰ ਕੋਈ ਮੈਸੇਜ ਕੀ ਦੇਣਾ ਚਾਹੋਗੇ?
ਮੈਂ ਆਪਣੇ ਵਾਰਡ ਵਾਸੀਆਂ ਨੂੰ ਬੇਨਤੀ ਕਰਦਾ ਜੀ ਕਿ ਮੈਂ ਤੁਹਾਡਾ ਆਪਣਾ ਬੱਚਾ ਜੀ, ਤੁਹਾਡੇ ਹੀ ਹੱਥਾਂ 'ਚ ਜੰਮਿਆ ਪਲਿਆ, ਤੁਹਾਡੇ ਹੀ ਹੱਥਾਂ 'ਚ ਵੱਡਾ ਹੋਇਆ। ਤੁਸੀਂ ਮੇਰੇ ਤੋਂ ਵਾਕਫ ਹੋ ਔਰ ਤੁਹਾਨੂੰ ਇਹ ਪਤਾ ਵੀ ਇਸ ਘਰ ਦਾ ਦਰ ਚੌਵੀ ਘੰਟੇ ਖੁੱਲ੍ਹਾ ਹੁੰਦਾ ਸੀ। ਮੈਨੂੰ ਯਾਦ ਹੈ ਜਦੋਂ ਕਿਸੇ ਨੂੰ ਸਮੱਸਿਆ ਆਣੀ ਤਾਂ ਉਹਨਾਂ ਨੇ ਚੌਵੀ ਘੰਟੇ ਅਸੀਂ ਉਹਨਾਂ ਦੀ ਅਵੇਲੇਬਲ ਹੁੰਦੇ ਸੀ, ਸਾਨੂੰ ਹਰ ਵੇਲੇ ਆਵਾਜ਼ ਮਾਰ ਸਕਦੇ ਆ। ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਜੀ, ਔਰ ਮੈਂ ਸੋਸ਼ਲ ਮੀਡੀਆ ਤੇ ਅਪੀਲ ਕਰਦਾ ਕਿ ਤੁਸੀਂ ਮੈਨੂੰ ਚੁਣ ਕੇ ਭੇਜੋ ਇਸ ਵਾਰਡ ਦੇ ਵਿੱਚ, ਤੁਹਾਡੇ ਵਾਰਡ ਦੀ ਨੁਮਾਇੰਦਗੀ ਕਰਦੇ ਹੋਏ ਜਿਹੜੀਆਂ ਇਹ ਸਮੱਸਿਆਵਾਂ ਨੇ, ਡਿਊਟੀਆਂ ਨੇ, ਇਹ ਤਾਂ ਕਰਾਂਗੇ। ਉਸ ਤੋਂ ਬਾਅਦ ਕੁਝ ਬਾਕੀਆਂ ਨਾਲੋਂ ਅਲੱਗ ਜੋ ਕੰਮ ਨੇ ਉਹ ਕਰਕੇ ਦਿਖਾਵਾਂਗੇ। ਲੋਕਾਂ ਦੀਆਂ ਸਮੱਸਿਆ, ਲੋਕਾਂ ਦੀ ਕਚਹਿਰੀ ਦੇ ਵਿੱਚ ਤੁਹਾਡਾ ਪੂਰਾ ਜ਼ੋਰ ਦੇ ਨਾਲ ਹਰ ਪ੍ਰੋਬਲਮ ਨੂੰ ਚੱਕਿਆ ਜਾਊਗਾ ਔਰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਊਗਾ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਮਨਦੀਪ ਸਿੰਘ ਔਲਖ। ਇਸ ਵਕਤ ਮੈਂ ਮੌਜੂਦ ਹਾਂ ਵਾਰਡ ਨੰਬਰ ਚੁਤਾਲੀ ਦੇ ਵਿੱਚ। ਸਾਡੇ ਨਾਲ ਮੌਜੂਦ ਨੇ ਅਮਨਜੋਤ ਗੋਲਬੜੇ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕਰਾਂਗੇ ਇਲੈਕਸ਼ਨ ਦੇ ਮੁੱਦਿਆਂ ਨੂੰ ਲੈ ਕੇ ਔਰ ਵਿਕਾਸ ਦੇ ਮੁੱਦਿਆਂ ਨੂੰ ਲੈ ਕੇ। ਅਹ ਸਰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਸਾਰੇ ਸਰੋਤਿਆਂ ਦਾ ਬਹੁਤ ਧੰਨਵਾਦ ਜਿਨ੍ਹਾਂ ਦਾ ਅੱਜ ਦਰਸ਼ਨ ਕਰਨ ਦਾ ਮੌਕਾ ਮਿਲ ਰਿਹਾ ਜੀ, ਤੇ ਤੁਹਾਡਾ ਵੀ ਧੰਨਵਾਦ ਜਿਹੜਾ ਤੁਸੀਂ ਕੀਮਤੀ ਸਮਾਂ ਕੱਢਿਆ ਜੀ ਆਪਣਾ।
Thank you sir. Sir, ਜਿਸ ਤਰ੍ਹਾਂ ਕਿ ਸਭ ਤੋਂ ਪਹਿਲਾਂ ਤਾਂ ਗੱਲ ਕਰੀਏ ਇਲੈਕਸ਼ਨਾਂ ਨੂੰ ਲੈ ਕੇ, ਇਸ ਟਾਈਮ ਕਿਸ ਤਰ੍ਹਾਂ ਦੀ ਸਥਿਤੀ ਹੈ, ਕਿਸ ਤਰ੍ਹਾਂ ਲੋਕ ਤੁਹਾਨੂੰ ਅਹ, ਕਿੰਨਾ ਕੁ ਲੋਕ ਮੁਹੱਬਤ ਕਰ ਰਹੇ ਨੇ, ਕਿੰਨਾ ਕੁ ਲੋਕ ਇਸ ਟਾਈਮ ਤੁਹਾਨੂੰ ਕੋਆਪਰੇਟ ਕਰ ਰਹੇ ਨੇ, ਕੀ ਸਥਿਤੀ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਵਾਰਡ ਨੰਬਰ ਚੁਤਾਲੀ ਹੈ, ਮੈਂ ਇੱਥੋਂ ਦਾ ਹੀ ਜੰਮਪਲ ਹਾਂ ਜੀ। ਇੱਥੇ ਹੀ ਵੱਡੇ ਹੋਏ ਆ, ਇੱਥੇ ਹੀ ਲੋਕਾਂ ਦੇ ਹੱਥਾਂ ਵਿੱਚ ਖੇਡੇ ਆ ਜੀ, ਇੱਥੇ ਹੀ ਲੋਕਾਂ ਨਾਲ ਪਿਆਰ ਹੈ। ਪਿਛਲੇ ਸਮੇਂ ਦੇ ਵਿੱਚ ਦੋ ਹਜ਼ਾਰ ਅਠਾਰਾਂ ਦੀ ਇਲੈਕਸ਼ਨ ਦੇ ਵਿੱਚ ਕੁਝ ਕਾਰਨਾਂ ਕਰਕੇ ਅਸੀਂ ਇੱਥੋਂ ਨਹੀਂ ਸਫਲਤਾ ਮਿਲ ਪਾਈ। ਉੱਨੀ ਸੌ ਇਕਾਨਵੇਂ ਤੋਂ ਲੈ ਕੇ ਮੇਰੇ ਤਾਇਆ ਜੀ ਸਰਦਾਰ ਜਗਦੇਵ ਸਿੰਘ ਜੀ ਗੋਲਵੜੀਆ, ਉਹ ਇੱਥੋਂ ਕੌਂਸਲਰ ਬਣੇ ਸੀ ਜੀ। ਉਸ ਤੋਂ ਬਾਅਦ ਉੱਨੀ ਸੌ ਸਤਾਨਵੇਂ ਦੇ ਵਿੱਚ ਮੇਰੇ ਫਾਦਰ ਸਰਦਾਰ ਹਰਚੰਦ ਸਿੰਘ ਗੋਲਵੜੀਆ ਇੱਥੋਂ ਕੌਂਸਲਰ ਬਣੇ ਜੀ। ਦੋ ਹਜ਼ਾਰ ਦੋ ਦੇ ਵਿੱਚ ਮੇਰੇ ਮਦਰ ਖੁਸ਼ਵੰਤ ਕੌਰ ਗੋਲਵੜੀਆ ਤੋਂ ਕੌਂਸਲਰ ਬਣੇ। ਦੋ ਹਜ਼ਾਰ ਸੱਤ ਦੇ ਵਿੱਚ ਕਿਸੇ ਕਾਰਨਾਂ ਕਰਕੇ ਸਾਡੀ ਪਾਰਟੀ ਦੀ ਟਿਕਟ ਕੱਟੀ ਗਈ ਸੀ, ਅਸੀਂ ਆਜ਼ਾਦ ਇਲੈਕਸ਼ਨ ਲੜੇ ਸੀ। ਮੇਰੇ ਮਦਰ ਖੁਸ਼ਵੰਤ ਕੌਰ ਗੋਲਵੜੀਆ ਇੱਥੋਂ ਇਲੈਕਸ਼ਨ ਲੜੇ ਜੀ। ਦੋ ਹਜ਼ਾਰ ਬਾਰਾਂ ਦੇ ਵਿੱਚ ਪੰਜਵੀਂ ਵਾਰ ਮੇਰੇ ਪਿਤਾ ਸਰਦਾਰ ਹਰਚੰਦ ਸਿੰਘ ਗੋਲਵੜੀਆ ਇੱਥੋਂ ਕੌਂਸਲਰ ਬਣ ਕੇ ਇੱਥੋਂ ਮੇਅਰ ਚੁਣੇ ਗਏ ਜੀ ਤੇ ਮੇਅਰ ਬਣ ਕੇ ਇੱਥੇ ਅਸੀਂ ਸੇਵਾ ਕੀਤੀ ਸੀ।
ਅਕਾਲੀ ਦਲ ਦੀ ਗੱਲ ਕਰ ਲਈਏ ਸਰ, ਅਕਾਲੀ ਦਲ ਨੂੰ ਲੋਕ ਇਸ ਵਕਤ ਸੀਰੀਅਸ ਨਹੀਂ ਲੈ ਰਹੇ, ਕੀ ਕਾਰਨ ਕੀ ਲੱਗਦਾ ਵਾ? ਕਿਉਂਕਿ ਕਾਫੀ ਪਾਰਟੀ ਜਿਹੜੀ ਕਿ ਪਿੱਛੇ ਜਾ ਰਹੀ ਹੈ।
ਦੇਖੋ ਜੀ, ਜਿਹੜੀ ਪਾਰਟੀ ਦਾ ਮੁੱਦਾ ਹੈ, ਅਕਾਲੀ ਦਲ ਦੀਆਂ ਕੁਛ ਜਿਹੜੀਆਂ ਅਸੀਂ ਕਹਿ ਸਕਦੇ ਹਾਂ ਵੀ ਪਿਛਲੇ ਸਮੇਂ ਦੇ ਵਿੱਚ ਸਾਨੂੰ ਇਲੈਕਸ਼ਨਾਂ ਦੇ ਵਿੱਚ ਸਫਲਤਾ ਨਹੀਂ ਮਿਲੀ, ਪਰ ਇਹ ਗੱਲ ਕਹਿਣਾ ਕਿ ਅਕਾਲੀ ਦਲ ਪਿੱਛੇ ਜਾ ਰਹੀ ਹੈ, ਉਹਦਾ ਮਤਲਬ ਇਹ ਨਹੀਂ ਹੁੰਦਾ। ਲੋਕਾਂ ਨੇ ਜਿਹੜਾ ਅਕਾਲੀ ਤੇ ਕਾਂਗਰਸ ਨੂੰ ਛੱਡ ਕੇ ਜਿਹੜੀ ਤੀਜੀ ਪਾਰਟੀ ਨੂੰ ਚੁਣਿਆ ਸੀਗਾ, ਅੱਜ ਉਹਦਾ ਕਲੀਅਰ ਰਿਜ਼ਲਟ ਲੋਕ ਆਪ ਦੇਖ ਰਹੇ ਆ, ਆਪ ਭੁਗਤ ਰਹੇ ਨੇ ਜੀ। ਜੋ ਇਸ ਟਾਈਮ ਹਾਲਾਤ ਨੇ ਸਰਕਾਰ ਦੇ, ਜੋ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਤੇ ਜਿੰਨੀ ਕੁ ਇਹਨਾਂ ਦੀ ਮਾੜੀ ਮੈਂ ਕਾਰਗੁਜ਼ਾਰੀ ਕਵਾਂ ਰਹੀ ਹੈ, ਉਹ ਲੋਕ ਅੱਜ ਮੈਂ ਕਹਿੰਦਾ ਸਾਨੂੰ ਵਾਜਾਂ ਮਾਰ ਰਹੇ ਆ, ਸਾਨੂੰ ਉਡੀਕ ਰਹੇ ਨੇ। ਉਹ ਚਾਹੁੰਦੇ ਆ ਕਿ ਅਕਾਲੀ ਦਲ ਆਵੇ, ਜਿਹੜੀ ਅਕਾਲੀ ਦਲ ਨੇ ਇੰਨੀ ਡਿਵੈਲਪਮੈਂਟ ਕੀਤੀ। ਅਕਾਲੀ ਦਲ ਦੇ ਟਾਈਮ ਦੇ ਵਿੱਚ ਜੋ ਪੰਜਾਬ ਦੇ ਵਿੱਚ ਡਿਵੈਲਪਮੈਂਟ ਹੋਈ ਹੈ, ਦੋ ਹਜ਼ਾਰ ਬਾਰਾਂ 'ਚ ਮੇਰੇ ਫਾਦਰ ਮੇਅਰ ਬਣੇ ਜਾਂ ਉਸ ਤੋਂ ਪਹਿਲਾਂ ਵੀ ਜੋ ਡਿਵੈਲਪਮੈਂਟ ਲੁਧਿਆਣੇ ਸ਼ਹਿਰ 'ਚ ਅਕਾਲੀ ਦਲ ਦੇ ਟਾਈਮ ਹੋਈ ਹੈ, ਉਹ ਲੋਕ ਭਲੀ ਭਾਂਤ ਜਾਣਦੇ ਆ। ਤੇ ਅੱਜ ਵੀ ਹਰ ਬੰਦੇ ਕੋਲ ਜਿਹਦੇ ਕੋਲ ਬੈਠ ਜਾਓ ਕਿ ਜੋ ਅਕਾਲੀ ਦਲ ਦੇ ਟਾਈਮ ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਜਦੋਂ ਸਾਡੇ ਡਿਪਟੀ ਮੁੱਖ ਮੰਤਰੀ ਸੀਗੇ, ਜੋ ਉਸ ਟਾਈਮ ਦੇ ਵਿੱਚ ਡਿਵੈਲਪਮੈਂਟ ਹੋਈ ਆ, ਉਹ ਸਾਰਿਆਂ ਦੇ ਅੱਖਾਂ ਦੇ ਸਾਹਮਣੇ ਆ ਤੇ ਲੋਕ ਅੱਜ ਉਹਨਾਂ ਨੂੰ ਯਾਦ ਕਰਦੇ ਆ ਜੀ।
ਅਕਾਲੀ ਦਲ ਦੇ ਜਿਸ ਤਰ੍ਹਾਂ ਪ੍ਰੋਜੈਕਟ ਲਿਆਂਦੇ ਹੋਏ, ਚਾਹੇ ਤੇ ਆਟਾ ਦਾਲ ਦੀ ਸਕੀਮ ਦੀ ਗੱਲ ਕਰ ਲਈਏ, ਚਾਹੇ ਪੁਲਾਂ ਦੀ ਗੱਲ ਕਰ ਲਈਏ, ਚਾਹੇ ਐਂਬੂਲੈਂਸ ਦੀ ਗੱਲ ਕਰ ਲਈਏ, ਕੀ ਲੱਗਦਾ ਵਾ ਇਸ ਵਕਤ ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਉਹਤੇ ਮੋਹਰ ਲਾ ਕੇ ਆਪਣੇ ਉਸ ਨੂੰ ਇਹ ਸਾਬਤ ਕਰ ਰਹੀ ਵੀ ਸਾਡੇ ਵੱਲੋਂ ਕੀਤਾ ਜਾ ਰਿਹਾ ਕੰਮ?
ਇਹ ਬਿਲ- ਬਿਲਕੁਲ ਸੱਚਾਈ ਹੈ ਜੀ। ਜਿੰਨੇ ਨੀਲੇ ਕਾਰਡ ਦੀ ਜਿਹੜੀ ਸਕੀਮ ਆਈ ਹੈ ਜੀ, ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੈ ਕੇ ਆਏ ਸੀ। ਉਹਨਾਂ ਨੇ ਵਾਅਦਾ ਕੀਤਾ ਸੀ ਦੋ ਹਜ਼ਾਰ ਸੱਤ ਦੇ ਵਿੱਚ, ਜਦੋਂ ਉਹਨਾਂ ਨੇ ਕਿਹਾ ਵੀ ਮੈਂ ਆਟਾ ਦਾਲ ਫ੍ਰੀ ਦਊਂਗਾ, ਤੇ ਲੋਕਾਂ ਨੂੰ ਉਦੋਂ ਲੱਗਦਾ ਸੀ ਇਹ ਕਿਵੇਂ ਪੋਸੀਬਲ ਹੈ। ਅੱਜ ਵੀ ਮੈਨੂੰ ਯਾਦ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਆਪਣੀ ਸਪੀਚ 'ਚ ਕਿਹਾ ਸੀ ਕਿ ਮੈਂ ਸੜਕਾਂ ਉਹ ਬਣਾਊਂਗਾ ਜਿਹੜੀਆਂ ਬੰਬਾਂ ਨਾਲ ਨਹੀਂ ਟੁੱਟਣਗੀਆਂ, ਤੇ ਅੱਜ ਵੀ ਲੋਕ ਯਾਦ ਕਰਦੇ ਆ ਜੀ ਉਹ ਗੱਲਾਂ ਨੂੰ ਵੀ ਇਹ ਗੱਲ ਪੋਸੀਬਲ ਕਹਿਣੀ ਜੋ ਕਿਹਾ ਉਹ ਕੀਤਾ ਜੀ, ਚਾਹੇ ਉਹ ਇੰਪੋਸੀਬਲ ਕੰਮ ਸੀਗੇ ਤਾਂ ਵੀ ਉਹ ਕਰਕੇ ਪੋਸੀਬਲ ਕਰਕੇ ਦਿਖਾਏ। ਤੇ ਜਿੰਨੇ ਕੰਮ ਅਕਾਲੀ ਦਲ ਦੀ ਗਵਰਨਮੈਂਟ ਨੇ ਕੀਤੇ ਲੋਕ ਜਾਣਦੇ ਆ। ਬਿਜਲੀ ਸਰਪਲਸ ਦੀ ਗੱਲ ਕਰਦੇ ਆ ਜੀ, ਕਿੰਨਾ ਮਾੜਾ ਹਾਲ ਹੁੰਦਾ ਸੀ ਜੀ ਬਿਜਲੀ ਦਾ। ਬਿਜਲੀ ਸਰਪਲਸ ਕਿਹਾ ਤੇ ਕਰਕੇ ਦਿਖਾਈ ਔਰ ਬਾਕੀ ਸੂਬਿਆਂ ਨੂੰ ਪੰਜਾਬ ਬਿਜਲੀ ਵੇਚਦਾ ਰਿਹਾ ਸੀ। ਅੱਜ ਵੀ ਬਿਜਲੀ ਦੇ ਹਾਲਾਤ ਜੋ ਨੇ, ਅੱਜ ਇੱਥੇ ਬੈਠੇ ਆ ਜੀ, ਅੱਜ ਦਿਹਾੜੀ 'ਚ ਵੀ ਦੋ ਕੇ ਤਿੰਨ ਵਾਰ ਲਾਈਟ ਗਈ ਆ। ਸਰਦੀਆਂ ਦਾ ਮੌਸਮ ਹੈ ਜੀ, ਕੋਈ ਕਾਰਨ ਹੀ ਨਹੀਂ ਜੀ ਬਿਜਲੀ ਜਾਣ ਦਾ, ਪਰ ਹਾਲਾਤ ਇੰਨੇ ਮਾੜੇ ਨੇ ਕਿ ਲੋਕ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ ਜੋ ਡਿਵੈਲਪਮੈਂਟ ਅਕਾਲੀ ਦਲ ਗਵਰਨਮੈਂਟ ਦੇ ਵਿੱਚ ਹੋਈ, ਔਰ ਇੱਕੋ ਇੱਕ ਪਾਰਟੀ ਹੈ ਜਿਹੜੀ ਡਿਵੈਲਪਮੈਂਟ ਦੇ ਮੁੱਦੇ ਤੇ ਇਲੈਕਸ਼ਨਾਂ ਲੜਦੀ ਹੈ ਜੀ।
ਅਕਾਲੀ ਦਲ ਨੇ ਬੀਜੇਪੀ ਨੂੰ ਛੱਡ ਕੇ ਕੁਝ ਗਲਤੀ ਨਹੀਂ ਕੀਤੀ ਲੱਗਦੀ ਤੁਹਾਨੂੰ? ਕੀ ਲੱਗਦਾ, ਅਗਰ ਅ, ਦੁਬਾਰਾ ਗੱਲ ਕਰ ਲਈਏ, ਬੀਜੇਪੀ ਔਰ ਅਕਾਲੀ ਦਲ ਦਾ ਗਠਬੰਧਨ ਹੋ ਸਕਦਾ?
ਦੇਖੋ ਜੀ, ਗਲਤੀਆਂ ਜਿਹੜੀਆਂ ਹੁੰਦੀਆਂ ਨੇ ਇਹ ਪਾਰਟੀ ਦੇ ਵੱਡੇ ਲੈਵਲ ਤੇ ਡਿਸੀਜਨ ਹੁੰਦੇ ਆ ਜੀ। ਕੁਝ ਕਾਰਨਾਂ ਕਰਕੇ ਕਿਸਾਨੀ ਮੋਰਚੇ ਜਾਂ ਹੋਰ ਜਿਹੜੇ ਮੁੱਦੇ ਸੀਗੇ ਉਹਨਾਂ ਕਰਕੇ ਗੱਠਜੋੜ ਤੋੜਿਆ ਗਿਆ। ਅਕਾਲੀ ਦਲ ਬੀਜੇਪੀ ਦੀ ਗਵਰਨਮੈਂਟ ਇਕੱਠੀ ਰਹੀ ਜੀ, ਇਕੱਠੀ ਰਹਿ ਕੇ ਬਹੁਤ ਵਧੀਆ ਕੰਮ ਕੀਤੇ ਜੀ, ਇਕੱਠੇ ਹੀ ਰਲ ਕੇ ਕੰਮ ਕੀਤੇ। ਤੇ ਅੱਗੇ ਵੀ ਦੇਖੋ ਜੋ ਅੱਗੇ ਪਾਰਟੀ ਦੇ ਹਾਈ ਕਮਾਂਡ ਨੇ ਡਿਸੀਜਨ ਲੈਣੇ ਆ, ਕੁਝ ਸਾਡੇ ਮੁੱਦੇ ਨੇ ਜੀ ਸ਼੍ਰੋਮਣੀ ਅਕਾਲੀ ਦਲ ਦੇ, ਜਿਹੜੇ ਮੁੱਦਿਆਂ ਤੇ ਅੱਜ ਸਾਡੇ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਜਾਂ ਹੋਰ ਜਿਹੜੀ ਅੱਜ ਮੌਜੂਦਾ ਬਲਵਿੰਦਰ ਸਿੰਘ ਭੂੰਦੜ ਨੇ ਜੀ ਸਾਡੇ ਐਕਟਿੰਗ ਪ੍ਰੈਜ਼ੀਡੈਂਟ, ਜਾਂ ਸਾਰੇ ਜਿਹੜੇ ਮੁੱਦੇ ਸਾਡੇ ਅਕਾਲੀ ਦਲ ਦੇ ਨੇ, ਜੇ ਉਹ ਮੁੱਦੇ ਹੱਲ ਹੁੰਦੇ ਆ, ਹੋ ਸਕਦਾ ਜੀ ਕੱਲ ਦੁਬਾਰਾ ਅਲਾਈਅੰਸ ਵੀ ਹੋ ਜਾਵੇ ਜੀ।
ਅਹ ਤੁਹਾਡੇ ਵਾਰਡ ਤੇ ਆਨੇ ਆ ਸਰ, ਵਾਰਡ ਦੇ ਵਿੱਚ ਗੱਲ ਕਰੀਏ, ਅਹ ਤੁਹਾਨੂੰ ਕੀ ਲੱਗਦਾ ਵੀ ਕਿਹੜੇ ਕਿਹੜੇ ਕੰਮ ਜਿਹੜੇ ਕਿ ਪੈਂਡਿੰਗ ਨੇ?
ਵਾਰਡ ਦੀ ਤਾਂ ਮੈਂ ਤੁਹਾਨੂੰ ਜੇ ਗੱਲ ਦੱਸਾਂ ਜੀ, ਇਹ ਵਾਰਡ 'ਚ ਪੱਚੀ ਸਾਲ ਨੁਮਾਇੰਦਗੀ ਕਰਨ ਤੋਂ ਬਾਅਦ ਜੋ ਹਾਲਾਤ ਪਿਛਲੇ ਸੱਤਾਂ ਸਾਲਾਂ ਦੇ ਵਿੱਚ ਸਾਡੇ ਵਾਰਡ ਦੇ ਹੋ ਗਏ, ਮੈਂ ਹੈਰਾਨ ਆ ਜੀ। ਡਿਵੈਲਪਮੈਂਟ ਦੇ ਕੰਮ ਕਰਾਣੇ, ਕੋਈ ਸਮਰਸੀਬਲ ਲਵਾਉਣਾ, ਕੋਈ ਸੀਵਰੇਜ ਪਾਉਣਾ ਤਾਂ ਬਹੁਤ ਵੱਡੇ ਕੰਮ ਸੀ ਜੀ। ਪਿਛਲੇ ਸੱਤਾਂ ਸਾਲਾਂ ਦੇ ਵਿੱਚ ਸਾਡੇ ਵਾਰਡ ਨੰਬਰ ਜੋ ਇਕਤਾਲੀ ਸੀ ਪਹਿਲਾਂ, ਹੁਣ ਚੁਤਾਲੀ ਬਣ ਗਿਆ, ਝਾੜੂ ਤੱਕ ਨਹੀਂ ਲੱਗਿਆ। ਮੇਰੇ ਫਾਦਰ ਸਰਦਾਰ ਹਰਚੰਦ ਸਿੰਘ ਗੋਲਵੜੀਆ ਜਦੋਂ ਇੱਥੋਂ ਕੌਂਸਲਰ ਵੀ ਸੀਗੇ, ਮੇਰੇ ਮਦਰ ਸੀਗੇ, ਮੇਅਰ ਵੀ ਬਣੇ, ਇੱਕ ਇੱਕ ਲੋਕ ਇਸ ਵਾਰਡ ਦੇ ਜਾਣਦੇ ਆ ਕਿ ਸਾਡੇ ਟਾਈਮ ਦੇ ਵਿੱਚ ਦੋ ਵਾਰ ਦਿਨ 'ਚ ਝਾੜੂ ਲੱਗਦਾ ਸੀ। ਅੱਜ ਕਿਸੇ ਨੂੰ ਪੁੱਛ ਲਓ ਜੀ ਕਿ ਝਾੜੂ ਲੱਗਦਾ, ਉਹਦਾ ਜਵਾਬ ਹੈ ਨਾ। ਦੋ ਦੋ ਤਿੰਨ ਤਿੰਨ ਵਾਰ ਝਾੜੂ ਲੱਗਦਾ ਜੀ। ਔਰ ਉਸ ਤੋਂ ਬਾਅਦ ਸਾਡੇ ਵਾਰਡ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਗੰਦਾ ਪਾਣੀ ਆਉਂਦਾ ਜੀ, ਕਿਸੇ ਦੀ ਕੋਈ ਸੁਣਵਾਈ ਨਹੀਂ, ਲੋਕ ਅੱਕੇ ਪਏ ਆ ਜੀ, ਪਰੇਸ਼ਾਨ ਹੋਏ ਪਏ ਨੇ। ਔਰ ਸੀਵਰੇਜ ਦੀ ਐਡੀ ਵੱਡੀ ਸਮੱਸਿਆ, ਸਾਰਾ ਵਾਰਡ ਦੇ ਸਾਡੇ ਜਿੰਨੇ ਸੀਵਰ ਨੇ ਚੋਕ ਹੋਏ ਹੋਏ ਆ, ਸਫਾਈ ਬਿਲਕੁਲ ਨਹੀਂ ਜੀ, ਲਾਈਟਾਂ ਖਰਾਬ ਨੇ। ਇੱਕ ਲਾਈਟ ਠੀਕ ਕਰਾਉਣੀ ਕਿੱਡਾ ਕੁ ਵੱਡਾ ਨੁਮਾਇੰਦੇ ਵਾਲੀ ਕੰਮ ਆ, ਕੋਈ ਲਾਈਟਾਂ ਨਹੀਂ ਠੀਕ ਹੁੰਦੀਆਂ ਜੀ। ਬਹੁਤ ਮਾੜੇ ਹਾਲਾਤ ਨੇ ਜੀ ਇਸ ਵਾਰਡ ਦੇ। ਔਰ ਇਸ ਗੱਲ ਦਾ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਜਿੱਦਾਂ ਪਹਿਲਾਂ ਸੇਵਾ ਕਰਦੇ ਰਹੇ, ਜੋ ਸਮੱਸਿਆਵਾਂ ਨੇ, ਚਾਹੇ ਝਾੜੂ ਲੱਗਣ ਦੀਆਂ, ਲਾਈਟਾਂ ਠੀਕ ਕਰਨੀਆਂ, ਇਹ ਨੁਮਾਇੰਦੇ ਦੀ ਡਿਊਟੀ ਹੁੰਦੀ ਹੈ ਜੀ ਵੀ ਉਸ ਨੁਮਾਇੰਦੇ ਨੇ ਇਹ ਸਾਰੇ ਕੰਮ ਕਰਾਉਣੇ ਆ। ਇਹ ਤਾਂ ਡਿਊਟੀ ਦੇ ਤੌਰ ਤੇ ਆਪਾਂ ਇਹ ਸਾਰੇ ਕੰਮ ਕਰਨੇ ਹੁੰਦੇ ਆ। ਜਿਹਨੂੰ ਮੈਂ ਤਾਂ ਇਹ ਗੱਲ ਅਗਲੀ ਇਹ ਵੀ ਕਹਿਣਾ ਵੀ ਜਿਹਨੂੰ ਇਹ ਜੌਬ ਫਿੱਟ ਨਹੀਂ ਹੈਗੀ, ਉਹਨਾਂ ਨੂੰ ਇਸ ਪੰਗੇ ਦੇ ਵਿੱਚ ਨਹੀਂ ਪੈਣਾ ਚਾਹੀਦਾ। ਜੇ ਤੁਹਾਨੂੰ ਨਹੀਂ ਕੰਮ ਕਰਾਉਣੇ ਆਉਂਦੇ, ਨਹੀਂ ਤੁਹਾਡੇ ਤੋਂ ਕੰਮ ਕਰਾਏ ਜਾਂਦੇ, ਤਾਂ ਤੁਹਾਨੂੰ ਇਲੈਕਸ਼ਨਾਂ ਨਹੀਂ ਲੜਨੀਆਂ ਚਾਹੀਦੀਆਂ। ਲੋਕਾਂ ਦੇ ਨਾਲ ਫੇਕ ਪ੍ਰੋਮਿਸਸ, ਲੋਕਾਂ ਦੇ ਨਾਲ ਝੂਠ ਖਿਲਵਾੜ ਨਹੀਂ ਕਰਨਾ ਚਾਹੀਦਾ।
ਸੀਵਰੇਜ ਦੀ ਗੱਲ ਕੀਤੀ ਸਰ ਤੁਸੀਂ, ਜਿਸ ਤਰ੍ਹਾਂ ਕਿ ਸੀਵਰੇਜ ਹੈਗਾ, ਤੀਹ ਚਾਲੀ ਸਾਲ ਹੋ ਗਿਆ ਉਹੀ ਪਾਈਪਾਂ ਪਾਈਆਂ ਹੋਈਆਂ ਵਾ ਤੇ ਸੀਵਰੇਜ ਸਰ ਆਪੇ ਜਿਹੜੇ ਚੋਕ ਹੋਣਗੇ ਹੋਣਗੇ।
ਜੀ,
ਕੀ ਲੱਗਦਾ ਵਾ ਅਗਰ ਤੁਹਾਡੀ ਸਰਕਾਰ ਆਉਂਦੀ ਹੈ, ਤੁਹਾਡੇ ਵੱਲੋਂ ਕੀ ਕਾਰਗੁਜ਼ਾਰੀ ਕੀਤੀ ਜਾਏਗੀ, ਉਸ ਦੀ ਸੀਵਰੇਜ ਦੀ ਜਿਹੜੀ ਸਮੱਸਿਆ ਕਿਸ ਤਰ੍ਹਾਂ ਹੱਲ ਕੀਤੀ ਜਾਏਗੀ?
ਦੇਖੋ ਜੀ, ਉਹਦਾ ਸਭ ਤੋਂ ਪਹਿਲਾ ਕੰਮ ਤਾਂ ਹੁੰਦਾ ਜਿਹੜੇ ਐਗਜ਼ਿਸਟਿੰਗ ਸੀਵਰ ਨੇ। ਠੀਕ ਹੈ ਤੁਹਾਡੀ ਗੱਲ, ਜਿਹੜੇ ਸੀਵਰੇਜ ਪੁਰਾਣੇ ਪਏ ਹੋਏ ਆ, ਇਹ ਵੀ ਮੇਰੇ ਫਾਦਰ ਸਾਹਿਬ ਦੇ ਟਾਈਮ ਤੇ ਹੀ ਸਾਰੇ ਸੀਵਰ ਪਏ ਸੀ ਜੀ। ਅੱਜ ਉਹ ਸੀਵਰ ਜਿਹੜੇ ਨੇ ਓਵਰਲੋਡਡ ਚੱਲ ਰਹੇ ਆ, ਪਰ ਇਹਦਾ ਮਤਲਬ ਇਹ ਨਹੀਂ ਕਿਹਾ ਜਾ ਸਕਦਾ ਕਿ ਸੀਵਰੇਜ ਨੇ ਜਿਹੜੇ ਉਹ ਕੰਮ ਨਹੀਂ ਕਰਦੇ। ਸੀਵਰ ਫੁੱਲ ਨੇ, ਸੀਵਰਾਂ ਦੀ ਸਫਾਈ ਨਹੀਂ ਕੀਤੀ ਜਾਂਦੀ। ਹਾਂ, ਸਾਡੇ ਏਰੀਏ ਦੇ ਵਿੱਚ ਕੁਝ ਜਗ੍ਹਾ ਇੱਦਾਂ ਦੀਆਂ ਨੇ ਜਿੱਥੇ ਸੀਵਰ ਨਵੇਂ ਪੈਣ ਦੀ ਡਿਮਾਂਡ ਹੈ। ਜਿਵੇਂ ਕੱਲ ਮੈਂ ਰਾਜਰ ਸਟਰੀਟ 'ਚ ਗਿਆ ਜੀ, ਰਾਜਰ ਸਟਰੀਟ ਦੇ ਉੱਤੇ ਮੈਨੂੰ ਇੱਕ ਪਰਿਵਾਰ ਦੇ ਜਿਹੜੇ ਜੀ ਮਿਲੇ, ਉਹਨਾਂ ਨੇ ਮੈਨੂੰ ਇਹ ਕਿਹਾ ਜੀ ਵੀ ਸਾਡੇ ਸੀਵਰ ਦੀ ਸਮੱਸਿਆ, ਪਰ ਇਹ ਕੋਈ ਵੀ ਹੱਲ ਨਹੀਂ ਕਰਾ ਸਕਦਾ। ਤੇ ਮੈਨੂੰ ਉਹਨਾਂ ਨੂੰ ਕਹਿਣਾ ਪਿਆ ਜੀ ਵੀ ਇਹ ਇੱਦਾਂ ਦਾ ਕਿਹੜਾ ਪ੍ਰੋਬਲਮ ਹੈ ਜਿਹੜੀ ਨਹੀਂ ਹੱਲ ਹੋ ਸਕਦੀ? ਕਹਿੰਦੇ ਜੀ ਇੱਥੇ ਸੀਵਰ ਦੀ ਸਮੱਸਿਆ ਤੇ ਸੀਵਰ ਨਵਾਂ ਪਾ ਕੇ ਹੀ ਹੱਲ ਹੋਊਗਾ, ਉੱਦਾਂ ਨਹੀਂ ਹੋ ਸਕਦਾ। ਤੇ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾ ਕੇ ਆਇਆ ਵੀ ਜੇ ਤੁਸੀਂ ਮੈਨੂੰ ਚੁਣ ਕੇ ਭੇਜਦੇ ਹੋ, ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਤੁਹਾਡਾ ਇਹ ਚੈਲੰਜ ਕਬੂਲ ਕਰਦਾ ਵੀ ਜਿਹੜਾ ਤੁਸੀਂ ਮੈਨੂੰ ਕਿਹਾ ਕਿ ਕੋਈ ਸੀਵਰ ਨਹੀਂ ਇੱਥੇ ਪਵਾ ਸਕਦਾ, ਮੈਂ ਤੁਹਾਨੂੰ ਸੀਵਰ ਪਵਾ ਕੇ ਦਿਖਾਊਂਗਾ ਤੇ ਸੀਵਰ ਚਾਲੂ ਕਰਾ ਕੇ ਦਿਖਾਊਂਗਾ।
ਤੁਸੀਂ ਕਿਹਾ ਸੀ ਅਗਰ ਅਗਰ ਜਿਸ ਤਰ੍ਹਾਂ ਕਿ ਇਹ ਜਿਹਦੇ ਕੋਲ ਕੰਮ ਨਹੀਂ ਹੁੰਦੀ, ਸੇਵਾ ਨਹੀਂ ਹੁੰਦੀ, ਉਸ ਨੂੰ ਇਹ ਯਾਨੀ ਕਿ ਇਲੈਕਸ਼ਨ ਨਹੀਂ ਲੜਨੇ ਚਾਹੀਦੇ, ਠੀਕ ਹੈ, ਇਹ ਸੇਵਾ ਨਹੀਂ ਨਿਭਾਉਣੀ ਚਾਹੀਦੀ।
ਬਿਲਕੁਲ ਜੀ,
ਤੁਹਾਨੂੰ ਨਹੀਂ ਲੱਗਦਾ ਕਿ ਅਗਰ ਕੋਈ ਬੰਦਾ ਕੋਈ ਕੌਂਸਲਰ ਦਫ਼ਤਰ ਇੱਕ ਸਾਈਨ ਵੀ ਕਰਾਣੇ ਪੈਣ, ਉਸ ਨੂੰ ਅੱਧਾ ਅੱਧਾ ਘੰਟਾ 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 ਵੇਟ ਕਰਨੀ ਪੈਂਦੀ ਹੈ?
ਇਹ ਬਿਲਕੁਲ ਸੱਚੀ ਗੱਲ ਹੈ ਜੀ। ਦੇਖੋ, ਅੱਜ ਕੱਲ ਹਰ ਬੰਦਾ ਬਹੁਤ ਜ਼ਿਆਦਾ ਬਿਜ਼ੀ ਹੈ ਜੀ, ਕਿਸੇ ਕੋਲ ਇੰਨਾ ਟਾਈਮ ਨਹੀਂ ਕਿ ਕੋਈ ਕਿਸੇ ਦੇ ਦਫ਼ਤਰ 'ਚ ਜਾ ਕੇ ਵੇਟ ਕਰੇ। ਤੁਹਾਨੂੰ ਇੱਕ ਸਿਸਟਮ ਇੱਦਾਂ ਦਾ ਬਣਾਉਣਾ ਚਾਹੀਦਾ ਹੈ ਜੀ ਵੀ ਜਿਹੜੀ ਤੁਹਾਡੇ ਕੋਈ ਸਾਈਨ, ਦੇਖੋ ਤੁਸੀਂ ਜਦੋਂ ਨੁਮਾਇੰਦੇ ਚੁਣੇ ਜਾਂਦੇ ਹੋ ਤਾਂ ਲੋਕਾਂ ਦੀ ਤੁਸੀਂ ਅਟੈਸਟੇਸ਼ਨ ਕਰਨੀ ਹੁੰਦੀ ਹੈ। ਮੈਂ ਬਤੌਰ ਵਕੀਲ ਇਹ ਗੱਲ ਚੰਗੀ ਤਰ੍ਹਾਂ ਸਮਝਦਾ ਜੀ ਵੀ ਲੋਕਾਂ ਦੇ ਜਿਹੜੇ ਡਾਕੂਮੈਂਟਸ ਆ, ਅਟੈਸਟ ਕਰਾਣੇ, ਸਾਰੇ ਕੰਮ ਕਰਾਉਣੇ ਕਿੱਦਾਂ ਕਰਾਏ ਜਾਂਦੇ ਨੇ। ਇਹ ਕੰਮਾਂ ਦੇ ਵਿੱਚ ਮੈਂ ਤਾਂ ਇਹੀ ਲੋਕਾਂ ਨੂੰ ਕਹੂੰਗਾ ਕਿ ਜਿਹੜੇ ਕੰਮ ਨੇ, ਆਪਣਾ ਨੁਮਾਇੰਦਾ ਉਹ ਚੁਣੋ ਜਿਹੜਾ ਪੜ੍ਹਿਆ ਲਿਖਿਆ ਹੋਵੇ, ਤੁਹਾਡੀਆਂ ਸਮੱਸਿਆਵਾਂ ਨੂੰ ਸਮਝਦਾ ਹੋਵੇ, ਤੁਹਾਡੇ ਜਿਹੜੇ ਕੰਮ ਨੇ ਉਹ ਕੰਮਾਂ ਦੀ ਗੱਲ ਜਿਹੜੀ ਹੈ ਸਹੀ ਟਿਕਾਣੇ ਤੇ ਪਹੁੰਚਾਈ ਜਾਵੇ। ਹੁਣ ਸਾਡੇ ਏਰੀਏ ਦੇ ਵਿੱਚ ਇਸ ਟਾਈਮ ਨਸ਼ੇ ਦੀ ਬੜੀ ਵੱਡੀ ਸਮੱਸਿਆ ਜੀ। ਕੋਈ ਵੀ ਨੁਮਾਇੰਦਾ ਇਸ ਏਰੀਏ ਦੇ ਨੇ ਅੱਜ ਤੱਕ ਨਸ਼ੇ ਦੀ ਆਵਾਜ਼ ਨਹੀਂ ਚੱਕੀ, ਔਰ ਸਾਡੇ ਆਪਣੇ ਘਰਾਂ ਦੇ ਬੱਚੇ, ਜਿਸ ਏਰੀਏ 'ਚ ਅਸੀਂ ਰਹਿੰਦੇ ਹਾਂ, ਮੈਂ ਜੰਮਿਆ ਪਲਿਆ ਜਿਸ ਏਰੀਏ ਜਿਸ ਏਰੀਏ 'ਚ ਮੈਂ ਵੱਡਾ ਹੋਇਆ, ਸਾਡੇ ਹੀ ਭਰਾ ਨੇ ਜਿਹੜੇ ਅੱਜ ਇਸ ਦਲਦਲ ਦੇ ਵਿੱਚ ਫਸੇ ਆ। ਔਰ ਮੈਂ ਇਹ ਬਹੁਤ ਵੱਡਾ ਇੱਕ ਲੋਕਾਂ ਨਾਲ ਪ੍ਰੋਮਿਸ ਕਰਦਾ ਕਿ ਆਪਣੇ ਏਰੀਏ ਨੂੰ ਨਸ਼ਾ ਮੁਕਤ ਕਰਕੇ ਦਿਖਾਵਾਂਗੇ। ਤੁਹਾਨੂੰ ਲਿਖਣਾ ਆਉਣਾ ਚਾਹੀਦਾ ਹੈ, ਤੁਹਾਨੂੰ ਅਫਸਰਾਂ ਤੋਂ ਜਵਾਬਦੇਹੀ ਕਰਨੀ ਆਉਣੀ ਚਾਹੀਦੀ ਹੈ। ਜਦੋਂ ਤੁਸੀਂ ਲਿਖ ਕੇ, ਮੈਂ ਬਤੌਰ ਵਕੀਲ ਜਦੋਂ ਮੈਂ ਲਿਖ ਕੇ ਲੋਕਾਂ ਨੂੰ, ਅਫਸਰਾਂ ਨੂੰ ਜਦੋਂ ਮੈਂ ਚਿੱਠੀ ਲਿਖੂੰਗਾ, ਅਫਸਰਾਂ ਨੂੰ ਉਸ ਗੱਲ ਦਾ ਜਵਾਬ ਦੇਣਾ ਪਊਗਾ। ਜਦੋਂ ਇਕੱਠੇ ਹੋ ਕੇ ਲੋਕ ਮੈਨੂੰ ਇਹ ਗੱਲ ਕਹਿੰਦੇ ਨੇ ਕਿ ਸਾਡੇ ਏਰੀਏ ਦੇ ਵਿੱਚ ਬਹੁਤ ਵੱਡਾ, ਕਿਉਂਕਿ ਮੇਰੇ ਫਾਦਰ ਜਦੋਂ ਇੱਥੋਂ ਨੁਮਾਇੰਦੇ ਸੀ, ਕਿਸੇ ਦੀ ਇੱਥੇ ਜ਼ਰੂਰਤ ਨਹੀਂ ਸੀ ਹੁੰਦੀ, ਸਭ ਡਰਦੇ ਸੀ ਕਿ ਇੱਥੋਂ ਦੇ ਨੁਮਾਇੰਦੇ ਨੇ ਜਿਹੜੇ, ਕੱਲ੍ਹ ਨੂੰ ਅਸੀਂ ਕੋਈ ਗਲਤ ਕੰਮ ਕਰਾਂਗੇ, ਨਸ਼ਾ ਵੇਚਾਂਗੇ ਤੇ ਸਾਡਾ ਖਿਲਾਫ ਇੱਥੇ ਐਕਸ਼ਨ ਹੋ ਸਕਦਾ। ਹੁਣ ਜਿਹੜੇ ਨਸ਼ੇੜੀ ਸੀਗੇ, ਜਿਹੜੇ ਨਸ਼ੇ ਵੇਚਦੇ ਆ, ਉਹ ਬੇਲਗਾਮ ਹੋ ਗਏ ਨੇ ਤੇ ਉਹ ਨਿਰੰਤਰ ਜਿਹੜੀ ਹੈ ਕਰਪਟ ਗਲਤ ਪ੍ਰੈਕਟਿਸਿਸ ਚੱਲਦੀਆਂ, ਇਹਨਾਂ ਦਾ ਸੁਧਾਰ ਕੀਤਾ ਜਾਊਗਾ ਔਰ ਪਹਿਲ ਦੇ ਆਧਾਰ ਤੇ ਕੀਤਾ ਜਾਊਗਾ।
ਔਰ ਅਹ, ਲੋਕ ਤੁਹਾਨੂੰ ਅਗਰ ਜਿੱਤ ਦਾ ਫਤਵਾ ਦਿੰਦੇ, ਤੁਹਾਡੇ ਕਿਹੜੇ ਕਿਹੜੇ ਤੁਸੀਂ ਕੰਮ ਕਰਵਾਉਣੇ ਚਾਹੋਗੇ ਜਿਹੜੇ ਤੁਹਾਨੂੰ ਜ਼ਰੂਰੀ ਲੱਗ ਰਹੇ ਨੇ?
ਦੇਖੋ ਜੀ, ਪਹਿਲੀ ਗੱਲ ਤਾਂ ਜਿਹੜੇ ਬਾਕੀ ਕਹਿੰਦੇ ਨੇ ਕੰਮ ਨੇ, ਮੈਂ ਉਹਨਾਂ ਨੂੰ ਕੰਮ ਨਹੀਂ ਕਹਿੰਦਾ, ਮੈਂ ਉਹਨਾਂ ਨੂੰ ਡਿਊਟੀ ਕਹਿੰਦਾ ਜੀ।
ਬਿਲਕੁਲ।
ਜਿਵੇਂ ਸਾਡੇ ਵਾਰਡ ਦੇ ਵਿੱਚ ਕੁਝ ਏਰੀਏ ਨੇ, ਪ੍ਰਤਾਪ ਨਗਰ ਦੇ ਵਿੱਚ ਆ ਪਾਣੀ ਦੀ ਬੜੀ ਸਮੱਸਿਆ, ਪਾਣੀ ਨਹੀਂ ਮਿਲਦਾ। ਗਲੀ ਨੰਬਰ ਚਾਰ ਦੇ ਵਿੱਚ ਮੈਂ ਪ੍ਰਤਾਪ ਨਗਰ ਜਾ ਕੇ ਆਇਆ ਜੀ, ਉੱਥੇ ਉਸ ਗਲੀ ਦੇ ਵਿੱਚ ਇੱਕ ਸਮਰਸੀਬਲ ਦੀ ਰਿਕੁਆਇਰਮੈਂਟ ਸੀ, ਜਿਹੜੇ ਨੁਮਾਇੰਦੇ ਸੀਗੇ ਉਹਨਾਂ ਨੇ ਵਾਅਦਾ ਕੀਤਾ ਪਰ ਨਹੀਂ ਲਵਾਇਆ ਜੀ। ਪਹਿਲ ਦੇ ਆਧਾਰ ਤੇ ਲਵਾਇਆ ਜਾਊ। ਉੱਥੇ ਸੀਵਰ ਦੀ ਪ੍ਰੋਬਲਮ ਹੈ ਜੀ, ਪਹਿਲ ਦੇ ਆਧਾਰ ਤੇ ਉੱਥੇ ਸੀਵਰ ਵੱਡਾ ਪਾਇਆ ਜਾਊਗਾ ਜੀ। ਚਾਹੇ ਰਾਜੜ ਸਟਰੀਟ ਹੋ ਗਈ, ਉਹ ਏਰੀਆ ਹੋ ਗਿਆ। ਹੁਣ ਮੈਂ ਭਗਵਾਨ ਚੌਂਕ ਗਲੀ ਨੰਬਰ ਅੱਠ 'ਚ ਜਾ ਕੇ ਆਇਆ ਜੀ, ਸਾਡੇ ਏਰੀਏ ਦੇ ਨੁਮਾਇੰਦਿਆਂ ਨੇ ਉੱਥੇ ਵਾਅਦਾ ਕੀਤਾ ਸੀਗਾ ਕਿ ਸਮਰਸੀਬਲ ਲਵਾਉਣਾ, ਉਹ ਸਮਰਸੀਬਲ ਨਹੀਂ ਲੱਗੇ, ਕੋਈ ਨਹੀਂ ਹੋਏ। ਇਹ ਤਾਂ ਨੇ ਜੀ ਡਿਊਟੀਆਂ। ਅੱਗੇ ਮੈਂ ਕੰਮ ਦੱਸਦਾ ਤੁਹਾਡੇ ਨੁਮਾਇੰਦੇ ਦਾ ਕੀ ਹੋਣਾ ਚਾਹੀਦਾ। ਅੱਜ ਲੋੜ ਹੈ ਲੋਕਾਂ ਦੀਆਂ ਸਮੱਸਿਆਵਾਂ ਸਮਝਣ ਦੀ। ਅੱਜ ਸਾਡੇ ਨੌਜਵਾਨ ਵਿਹਲੇ ਤੁਰੇ ਫਿਰਦੇ ਨੇ, ਉਹਨਾਂ ਨੂੰ ਕੋਈ ਇੰਪਲੋਇਮੈਂਟ ਨਹੀਂ ਮਿਲਦੀ, ਉਹਨਾਂ ਲਈ ਇੰਪਲੋਇਮੈਂਟ ਜਨਰੇਸ਼ਨ ਕਰਨ ਦੀ ਲੋੜ ਹੈ ਜੀ। ਸਾਡੇ ਏਰੀਆ ਦੇ ਵਿੱਚ ਬੱਚਿਆਂ ਨੂੰ ਇਹ ਨਹੀਂ ਪਤਾ ਸੀ ਫਰਦਰ ਕੀ ਕਰਨਾ ਹੈ, ਉਹਨਾਂ ਨੂੰ ਗਾਈਡ ਕਰਨ ਦੀ ਲੋੜ ਹੈ। ਮੈਂ ਬਤੌਰ ਵਕੀਲ ਲੋਕਾਂ ਨੂੰ ਲੀਗਲ ਜਿਹੜੀ ਆਪਣੇ ਸਲਾਹ ਦੀ ਲੋੜ ਹੈ, ਉਹ ਬਿਲਕੁਲ ਵੀ ਸਲਾਹ ਸਹੀ ਨਹੀਂ ਮਿਲੀ ਜਾਂਦੀ, ਲੋਕ ਧੱਕੇ ਖਾਂਦੇ ਆ। ਔਰ ਮੈਂ ਆਪਣੇ ਵੱਲੋਂ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਕਿ ਜੇ ਤੁਸੀਂ ਮੈਨੂੰ ਚੁਣ ਕੇ ਇਸ ਏਰੀਏ ਚੋਂ ਬਣਾਉਂਦੇ ਹੋ, ਜਿੱਦਾਂ ਮੇਰੇ ਪਿਤਾ ਸਰਦਾਰ ਹਰਚੰਦ ਸਿੰਘ ਗੋਲਵੜੀਆ ਇਸ ਏਰੀਏ ਦੀ ਸੇਵਾ ਕਰਦੇ ਰਹੇ ਨੇ, ਉਵੇਂ ਹੀ ਮੈਂ ਸੇਵਾ ਕਰੂੰਗਾ ਜੀ। ਉਸ ਤੋਂ ਇਲਾਵਾ ਅਪੀਲ ਕਰਦਾ ਲੋਕਾਂ ਨੂੰ ਕਿ ਨੌਜਵਾਨਾਂ ਨੂੰ ਹੁਣ ਮੌਕਾ ਦੇਣਾ ਚਾਹੀਦਾ, ਪੜ੍ਹੇ ਲਿਖੇ ਨੌਜਵਾਨਾਂ ਨੂੰ ਮੌਕਾ ਦੇਣਾ ਚਾਹੀਦਾ। ਜੇ ਕੋਈ ਪੜ੍ਹੇ ਲਿਖੇ ਨੌਜਵਾਨ ਤੁਹਾਡੇ ਅੱਗੇ ਆਣਗੇ ਤਾਂ ਉਹ ਤੁਹਾਡੇ ਮਸਲੇ ਆ ਜਿਹੜੇ ਭੱਜ ਦੌੜ ਕਰਕੇ ਤੁਹਾਡੇ ਨਾਲ ਲਾ ਕੇ ਕਰਾ ਸਕਦੇ ਆ, ਤੇ ਤੁਹਾਡੇ ਨੁਮਾਇੰਦੇ ਵਿੱਚ ਦ੍ਰਿੜਤਾ ਹੋਣੀ ਚਾਹੀਦੀ ਹੈ ਜੀ, ਉਹਦੀ ਜਿਹੜੀ ਆਪਣਾ ਮਨੋਬਲ ਕਾਇਮ ਹੋਣਾ ਚਾਹੀਦਾ ਜੀ, ਉਹਦੇ ਦਮ ਹੋਣਾ ਚਾਹੀਦਾ ਵੀ ਮੈਂ ਇਹ ਕੰਮ ਕਰਾਉਣਾ, ਤੇ ਜ਼ਿੰਮੇਵਾਰੀ ਸਮਝਦੇ ਹੋਏ ਸਾਰੇ ਕੰਮ ਕਰਵਾਉਣੇ ਚਾਹੀਦੇ।
ਕੌਂਸਲਰ ਨੂੰ ਉਹਦੇ ਕੰਮਾਂ ਦੇ ਆਧਾਰ ਤੇ ਵੋਟ ਪੈਂਦੀ ਹੈ ਤੇ ਦੂਸਰਾ ਤੁਸੀਂ ਇਹ ਦੱਸੋ ਕਿ ਅਹ, ਆਪਣੇ ਵਾਰਡ ਵਾਸੀਆਂ ਨੂੰ ਕੋਈ ਮੈਸੇਜ ਕੀ ਦੇਣਾ ਚਾਹੋਗੇ?
ਜੀ। ਮੈਂ ਆਪਣੇ ਵਾਰਡ ਵਾਸੀਆਂ ਨੂੰ ਬੇਨਤੀ ਕਰਦਾ ਜੀ ਕਿ ਮੈਂ ਤੁਹਾਡਾ ਆਪਣਾ ਬੱਚਾ ਜੀ, ਤੁਹਾਡੇ ਹੀ ਹੱਥਾਂ 'ਚ ਜੰਮਿਆ ਪਲਿਆ, ਤੁਹਾਡੇ ਹੀ ਹੱਥਾਂ 'ਚ ਵੱਡਾ ਹੋਇਆ, ਤੁਸੀਂ ਮੇਰੇ ਤੋਂ ਵਾਕਫ ਹੋ ਔਰ ਤੁਹਾਨੂੰ ਇਹ ਪਤਾ ਵੀ ਇਸ ਘਰ ਦਾ ਦਰ ਚੌਵੀ ਘੰਟੇ ਖੁੱਲ੍ਹਾ ਹੁੰਦਾ ਸੀ। ਮੈਨੂੰ ਯਾਦ ਹੈ ਜਦੋਂ ਕਿਸੇ ਨੂੰ ਸਮੱਸਿਆ ਆਣੀ ਤਾਂ ਉਹਨਾਂ ਨੇ ਚੌਵੀ ਘੰਟੇ ਅਸੀਂ ਉਹਨਾਂ ਦੀ ਅਵੇਲੇਬਲ ਹੁੰਦੇ ਸੀ, ਸਾਨੂੰ ਹਰ ਵੇਲੇ ਆਵਾਜ਼ ਮਾਰ ਸਕਦੇ ਆ। ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਜੀ, ਔਰ ਮੈਂ ਸੋਸ਼ਲ ਮੀਡੀਆ ਤੇ ਅਪੀਲ ਕਰਦਾ ਕਿ ਤੁਸੀਂ ਮੈਨੂੰ ਚੁਣ ਕੇ ਭੇਜੋ ਇਸ ਵਾਰਡ ਦੇ ਵਿੱਚ, ਤੁਹਾਡੇ ਵਾਰਡ ਦੀ ਨੁਮਾਇੰਦਗੀ ਕਰਦੇ ਹੋਏ ਜਿਹੜੀਆਂ ਇਹ ਸਮੱਸਿਆਵਾਂ ਨੇ, ਡਿਊਟੀਆਂ ਨੇ, ਇਹ ਤਾਂ ਕਰਾਂਗੇ। ਉਸ ਤੋਂ ਬਾਅਦ ਕੁਝ ਬਾਕੀਆਂ ਨਾਲੋਂ ਅਲੱਗ ਜੋ ਕੰਮ ਨੇ ਉਹ ਕਰਕੇ ਦਿਖਾਵਾਂਗੇ। ਲੋਕਾਂ ਦੀਆਂ ਸਮੱਸਿਆ, ਲੋਕਾਂ ਦੀ ਕਚਹਿਰੀ ਦੇ ਵਿੱਚ ਤੁਹਾਡਾ ਪੂਰਾ ਜ਼ੋਰ ਦੇ ਨਾਲ ਹਰ ਪ੍ਰੋਬਲਮ ਨੂੰ ਚੱਕਿਆ ਜਾਊਗਾ ਔਰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਊਗਾ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਮਨਦੀਪ ਸਿੰਘ ਔਲਖ। ਇਸ ਵਕਤ ਮੈਂ ਮੌਜੂਦ ਹਾਂ ਵਾਰਡ ਨੰਬਰ ਚੁਤਾਲੀ ਦੇ ਵਿੱਚ। ਸਾਡੇ ਨਾਲ ਮੌਜੂਦ ਨੇ ਅਮਨਜੋਤ ਗੋਲਬੜੇ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕਰਾਂਗੇ ਇਲੈਕਸ਼ਨ ਦੇ ਮੁੱਦਿਆਂ ਨੂੰ ਲੈ ਕੇ ਔਰ ਵਿਕਾਸ ਦੇ ਮੁੱਦਿਆਂ ਨੂੰ ਲੈ ਕੇ। ਅਹ ਸਰ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਸਾਰੇ ਸਰੋਤਿਆਂ ਦਾ ਬਹੁਤ ਧੰਨਵਾਦ ਜਿਨ੍ਹਾਂ ਦਾ ਅੱਜ ਦਰਸ਼ਨ ਕਰਨ ਦਾ ਮੌਕਾ ਮਿਲ ਰਿਹਾ ਜੀ, ਤੇ ਤੁਹਾਡਾ ਵੀ ਧੰਨਵਾਦ ਜਿਹੜਾ ਤੁਸੀਂ ਕੀਮਤੀ ਸਮਾਂ ਕੱਢਿਆ ਜੀ ਆਪਣਾ।